ਆ ਸੱਜਣੋ ਬੱਚੀ ਆ, ਹੈਗੀ ਵੀ ਚੰਗੀ ਕੁਆਲਿਟੀ ਦੀ ਹੈ। ਕਿੰਨੇ ਦਿਨਾਂ ਦੀ ਸੂਈ ਦੱਸਿਆ ਬਾਈ?
ਸੂਈ ਨੂੰ ਹੋ ਗਏ ਬਾਈ ਇਹਨੂੰ 7-8 ਦਿਨ।
7-8 ਦਿਨਾਂ ਦੀ ਸੂਈ, ਥੱਲੇ ਹੁਣ ਬੋਲੀ ਕਿੰਨੀ ਤਿਆਰ ਹੈ?
ਹੁਣ ਬਾਈ ਇਹਦੇ ਥੱਲੇ ਬੋਲੀ ਹੈਗੀ 15-16 ਕਿਲੋ ਹਾਜ਼ਰ ਹੈਗੀ ਆ ਬਾਈ ਹਾਜ਼ਰ।
ਦੱਸੀ ਉਹਨੇ ਜਿੰਨੀ ਹਾਜ਼ਰ ਹੋਵੇ, ਕਿਉਂਕਿ ਕਿਲੋ ਅੱਧਾ ਕਿਲੋ ਮੈਂ ਚਾਹੂੰਗਾ ਵੀ ਤੇਰੇ ਘਰੇ ਆ ਕੇ ਵੱਧ ਜਾ ਯਾਰ, ਘਟੇ ਨਾ ਜਦੋਂ ਕੋਈ ਵੀ ਸੱਜਣਾ।
ਬਾਈ ਵਧੂਗੀ ਇਹ, ਜਿੱਥੋਂ ਆਈ ਹੋਈ ਆ ਲੋਟ ਹੀ ਸੀ, ਬੰਦਿਆਂ ਦੀ ਸੇਵਾ ਵੀ ਠੀਕ ਹੀ ਸੀ, ਆਪਣੇ ਕੋਲ ਵਧੀਆ ਜਾਣੀ ਆ ਕੇ।
ਅੱਛਾ, ਸੇਵਾ ਠੀਕ ਠਾਕ। ਤੇ ਬੱਚੀ ਇਹ ਵੀ ਸੱਜਣੋਂ ਚੰਗੀ ਆ। ਇਹ ਆ ਗਈ ਦੂਜਾ ਸੂਆ, ਬਲੈਕ ਜਰਸੀ ਚ ਆ ਗਈ। ਬਲੈਕ ਜਰਸੀਆਂ ਬਾਈ ਕੋਲੇ ਦੋ ਨੇ, ਨੰਬਰਵਾਰ ਬਾਈ ਨਾਲ ਗੱਲਬਾਤ ਕਰ ਲਿਓ। ਵੀ ਥਣਾ ਥੁਣ ਵਾਲੇ ਦਾ ਯਾਰ ਲਾਡੀ ਐਤਕੀ ਐ ਮੰਨ ਲਾ ਵੀ ਚਿੱਬੇ ਕਰਤੇ ਹਨਾ, ਪਹਿਲਾਂ ਥਣੇ ਮੇਨ ਦੇਖੇ ਨੇ ਜਾ ਕੇ ਵੀ ਮਈਆਂ ਨਾਲ ਦਾ ਥਣ ਲੈਣਾ ਯਾਰ ਹਨਾ।
ਆਈ ਆ। ਹਾਂ ਵੀਰ, ਆਇਆ ਫਿਰ ਦਿੱਕਤ ਨਹੀਂ ਆਉਂਦੀ ਮੂਹਰੇ ਚੋਣ ਨੂੰ।
ਨਹੀਂ, ਥਣ ਥੁਣ ਵਾਲੀ ਦਾ ਨਾ ਸੱਜਣੋ ਬਾਈ ਨੇ ਐਤਕੀ ਬੈੜੀਆਂ ਦੇ ਕਿਸੇ ਦਾ ਵੀ ਥਣ ਆਪਾਂ ਕਹਿ ਲਈਏ ਸਿੰਗਲ ਥਣ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਕਿਉਂਕਿ ਅਕਸਰ ਹੀ ਨਾ ਆਪਾਂ ਸੱਜਣੋ ਜੇ ਗੱਲ ਕਰ ਲਈਏ 2-4 ਦਿਨਾਂ ਬਾਅਦ ਇਹ ਸੱਜਣ ਦੇ ਘਰੋਂ ਵੀਡੀਓ ਬਣਾਉਣੇ ਰਹਿੰਦੇ ਆ, ਕਿਉਂਕਿ ਰੂਟੀਨ ਦੇ ਵਿੱਚ ਜੇ ਮੈਂ ਗੱਲ ਕਰਨਾ 12 ਮਹੀਨੇ 30 ਦਿਨੀ ਬਾਈ ਕੋਲੇ ਜਾਨਵਰ ਅਵੇਲੇਬਲ ਹੁੰਦੇ ਨੇ। ਵਪਾਰ ਦਾ ਬਾਈ ਦਾ ਕੰਮ ਹੈ ਜਿਹੜਾ ਰੈਗੂਲਰ ਸੱਜਣੋਂ ਚੱਲਦਾ ਰਹਿੰਦਾ। ਜ਼ਿਆਦਾ ਕੰਮ ਹੈਗਾ ਬਾਈ ਦਾ ਮੇਨ ਜਰਸੀ ਦਾ, ਤੇ ਵਿੱਚ ਵਿੱਚ ਨਾ ਬਾਈ ਕਹਿੰਦਾ ਜੇ ਕੋਈ ਚੰਗੀ HF ਮਿਲ ਜੇ ਬਾਈ HF ਵੀ ਲੈ ਲੈਂਦਾ, ਤੇ ਕਦੇ ਕਦੇ ਬਾਈ ਕੋਈ ਭਾਅ ਵਾਲੀ ਝੋਟੀ ਵੀ ਸੱਜਣੋਂ ਲੈ ਲੈਂਦਾ, ਮੱਝ ਵੀ, ਮੱਝ ਲਾ ਲਓ ਝੋਟੀ ਲਾ। ਅੱਜ ਦੀ ਵੀਡੀਓ 'ਚ ਸੱਜਣੋਂ ਤੁਹਾਨੂੰ 9 ਗਾਵਾਂ 2 ਮੱਝਾਂ ਦਿਖਾਵਾਂਗੇ, ਜਿਨ੍ਹਾਂ 'ਚ 5 ਸੂਈਆਂ ਹੋਈਆਂ ਨੇ ਤੇ 4 ਗੱਭਣ ਨੇ। ਕੁਛ ਤਾਂ ਮੰਨ ਲਓ 7ਵੇਂ ਮਹੀਨੇ 'ਚ ਹੈ, ਕੋਈ 8ਵੇਂ 'ਚ ਹੈ, ਕੋਈ ਪੂਰੇ ਮਹੀਨੇ 'ਚ ਹੀ ਚੱਲਦੀ ਆ 9ਵੇਂ 'ਚ। ਇਹਨਾਂ ਦੇ ਵਿੱਚੋਂ ਦੋ ਹੈਗੀਆਂ HF cross, ਇੱਕ HF ਚੰਗੀ ਆ, ਵੱਡੇ ਕੱਦ ਕਾਠ ਵਾਲੀ ਆ, ਵਧੀਆ ਕੁਆਲਿਟੀ ਦੀ ਆ, ਫਾਰਮ ਵਾਲੀ ਬੱਚੀ ਆ ਸੱਜਣੋ, ਉਹ ਕੱਚੀ ਆ 15-20 ਦਿਨਾਂ ਦੀ। ਤੇ ਇੱਕ ਹੈਗੀ ਆ HF cross, ਚੰਗੇ ਦੁੱਧ ਤੇ ਚੱਲਦੀ ਆ ਤੇ ਸੂਈ ਵੀ ਤਾਜੀ ਹੋਈ ਆ ਤੇ ਹੈਗੀ ਵੀ ਪੂਰੀ ਜਾਨ ਵਾਲੀ ਆ। ਲੈ ਆਜੋ ਬਾਈ ਨਾਲ ਮਿਲਾਉਂਦੇ ਆ ਤੇ ਫਿਰ ਕੱਲੀ ਕੱਲੀ ਨੂੰ ਤੋੜ ਕੇ ਦਿਖਾਵਾਂਗੇ, ਤੇ ਰੇਟ ਵੀ ਤੁਹਾਨੂੰ ਪਤਾ ਵੀ ਖਿੱਚਵੇਂ ਹੀ ਹੁੰਦੇ ਨੇ ਇਸ ਘਰ ਦੇ ਵਿੱਚੋਂ ਜਦੋਂ ਵੀ ਵੀਡੀਓ ਬਣਾਉਂਦੇ ਆ। ਹੋਰ ਬਾਈ ਕੀ ਹਾਲ ਹੈ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਬਾਈ, ਵਧੀਆ ਜੀ, ਠੀਕ ਠਾਕ ਜੀ।
ਲੈ ਇਹ ਸੱਜਣ ਤੁਸੀਂ ਮੇਰਾ ਖਿਆਲ 2-3 ਵੀਡੀਓ ਤੋਂ ਬਾਅਦ ਆਇਆ ਹਨਾ, ਵੀ ਇਹ ਸੱਜਣ ਗੈਰ ਹਾਜ਼ਰ ਸੀ, ਪਹਿਲਾਂ ਲਾਣੇਦਾਰ ਵੀਡੀਓ ਕਰਵਾਉਂਦਾ ਸੀ।
ਹਾਂਜੀ ਬਾਈ।
ਬਾਕੀ ਜੇ ਮੈਂ ਗੱਲ ਕਰ ਲਾਂ, ਅੱਜ ਕਹਿੰਦੇ ਮੰਡੀ ਵੀ ਆ ਖੰਨੇ ਵਾਲੀ, ਪਰ ਜੇ ਗੱਲ ਕਰ ਲਾਂ ਬਾਈ ਹੋਰਾਂ ਨੇ ਇੱਥੇ ਹੀ ਖੰਨਾ ਮੰਡੀ ਬਣਾ ਰੱਖੀ ਆ, ਕਿਉਂਕਿ ਇੱਥੇ ਨਾ ਤੁਹਾਨੂੰ ਅੱਜ ਤਿੰਨ ਕੁਆਲਟੀਆਂ ਦੇ ਜਾਨਵਰ ਮਿਲਣਗੇ ਬਾਈ। ਹੋਰ ਫਿਰ ਕਿਵੇਂ ਰਿਹਾ ਵਿਆਹ, ਪਹਿਲਾਂ ਇਹ ਦੱਸ ਦੇ।
ਬਾਈ ਵਿਆਹ ਪੂਰਾ ਵਧੀਆ ਰਿਹਾ ਜੀ, ਜ਼ਿਆਦੇ ਖਾਸ ਸੀ ਬਾਈ ਵਿਆਹ।
ਬਸ ਜ਼ਿਆਦੇ ਖਾਇਆ ਲੱਡੂ, ਆਇਆ ਨਹੀਂ ਖਾਸੇ ਦਿਨ। ਅੱਛਾ, ਲਾਣੇਦਾਰ ਨੂੰ ਔਖਾ ਕਰਿਆ ਮਗਰੋਂ ਫੋਨ ਫਾਨ ਵਾਲੇ ਸੱਜਣਾ ਨੇ।
ਹਾਂਜੀ ਹਾਂਜੀ, ਇਹ ਤਾਂ ਹੈ ਬਾਈ। ਹੋਰ ਬਾਈ 4-5 ਦਿਨ ਹੋ ਗਏ, ਵੀਡੀਓ ਇੰਨੀ ਆਪਣੀ ਚੱਲੀ, ਕਹਿੰਦਾ ਡੰਗਰ ਹੀ ਨਹੀਂ ਮਿਲਿਆ, 4-5 ਦਿਨ ਹੋ ਗਏ, ਹੁਣ ਕੱਲ ਇਕੱਠੇ ਕਰਿਆ।
ਅੱਛਾ, ਨਾ ਬਾਕੀ ਜੇ ਗੱਲ ਮੈਂ ਸੱਜਣੋਂ ਕਰ ਲਾਂ ਵੀ ਦਿਨ ਨੇ ਨਾ ਜਿਹੜੇ ਦਿਨ, ਰੁੱਤ ਲਾ ਲਓ, ਰੁੱਤ ਕਸੂਤੀ ਹੋ ਗਈ, ਕਿਉਂਕਿ ਆਪਾਂ ਆਪਣੇ ਆਸ-ਪਾਸ ਹੀ ਦੇਖ ਲਈ ਆਂਢ ਗੁਆਂਢ ਚ ਯਾਰ ਕਿਸੇ ਦੇ ਕੋਈ ਮੱਝ, ਕਿਸੇ ਦੇ ਕੋਈ ਗਾਂ, ਮਸੀਂ ਸੂਆ ਜਾਨਵਰ ਮੇਰਾ ਖਿਆਲ ਆ ਪਿੰਡ ਦੇ ਵਿੱਚ ਕੋਈ ਟਾਵਾਂ ਹੀ ਮਿਲਦਾ।
ਹਾਂਜੀ, ਕੁਛ ਤਾਂ ਅੱਜ ਹੀ ਆਇਆ ਜੀ।
ਉਸੇ ਕਰਕੇ ਥੋੜਾ ਜਿਹਾ ਕੰਮ ਹੁਣ ਤੇਜ਼ ਹੋ ਗਿਆ ਹਨਾ।
ਹਾਂ ਬਾਈ, ਤੇਜ਼ ਹੀ ਹੈ।
ਹੁਣ ਕੰਮ ਆਹ ਦਿਨਾਂ ਚ ਆ ਕੇ ਜੇ ਮੈਂ ਗੱਲ ਕਰ ਲਾਂ ਸੱਜਣੋ ਤੇਜ਼ੀ ਹੋ ਜਾਂਦੀ ਹੈ। ਲੈ ਜਾਨਵਰ ਆਪਾਂ ਦਿਖਾਉਣੇ ਕਰਦੇ ਆ ਸ਼ੁਰੂ, ਗੱਲਾਂ ਬਾਤਾਂ ਨਾਲ ਨਾਲ ਕਰਦੇ ਰਹਾਂਗੇ। ਤੇ ਇੱਧਰ ਮਾਰਦੀ ਤਰਸ ਢਿੱਲੋਂ ਕੈਮਰਾ, ਪਹਿਲੇ ਨੰਬਰ ਤੇ HF cross, ਜਿਵੇਂ ਤੁਹਾਨੂੰ ਮੈਂ ਦੱਸਿਆ ਕ੍ਰੋਸ ਦੇ ਵਿੱਚ ਦਿਖਾਊਂਗਾ।
ਤੇ ਹੈਗੀ ਵੀ ਸੱਜਣੋ ਜਾਨ ਵਾਲੀ ਹੈ। ਅਗਲੇ ਬੰਨਿਓਂ ਥਣ ਤੁਹਾਨੂੰ ਦਿਖਾ ਦੇ ਬਾਈ ਇਹਦਾ। ਗਰੇਵਾਲ, ਇਹਦਾ ਕਿਹੜਾ ਸੂਆ?
ਇਹ ਦੂਜੇ ਸੂਏ ਸੂਈ ਆ ਜੀ।
ਫੇਸ ਕੁਆਲਿਟੀ ਵੀ ਚੈੱਕ ਕਰਾ ਦੀ ਬਾਈ, ਲੇਵਾ ਲੂਆ ਤੁਰਦੀ ਦਾ ਦਿਖਾ ਦੀ। ਦੂਜਾ ਸੂਆ ਸੂਈ ਹੈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ 7-8 ਦਿਨ।
ਬੱਚਾ ਕੀ ਆ ਨਾਲ ਇਹਦੇ?
ਬੱਚੀ ਆ ਜੀ ਮਗਰ ਇਹਦੇ।
ਲਤਾਰ ਸਾਹਿਬ, ਬੱਚੀ ਤੇ ਮਾਰਦੇ ਯਾਰ ਕੈਮਰਾ, ਇਹ ਜ਼ਰੂਰ ਦਿਖਾ ਦੇ, ਕਿਉਂਕਿ ਬਾਹਲੇ ਸੱਜਣਾ ਦੀ ਯਾਰ ਮੰਗ ਰਹਿੰਦੀ ਆ ਵੀ ਗੁਰੀ ਬੱਚਾ ਵੀ ਨਾਲ ਦਿਖਾਇਆ ਕਰ। ਆ ਸੱਜਣੋ ਬੱਚੀ ਆ, ਹੈਗੀ ਵੀ ਚੰਗੀ ਕੁਆਲਿਟੀ ਦੀ ਹੈ। ਕਿੰਨੇ ਦਿਨਾਂ ਦੀ ਸੂਈ ਦੱਸਿਆ ਬਾਈ?
ਸੂਈ ਨੂੰ ਹੋ ਗਏ ਬਾਈ ਇਹਨੂੰ 7-8 ਦਿਨ।
7-8 ਦਿਨਾਂ ਦੀ ਸੂਈ, ਥੱਲੇ ਹੁਣ ਬੋਲੀ ਕਿੰਨੀ ਤਿਆਰ ਹੈ?
ਹੁਣ ਬਾਈ ਇਹਦੇ ਥੱਲੇ ਬੌਲੀ ਹੈਗੀ 15-16 ਕਿਲੋ ਹਾਜ਼ਰ ਹੈਗੀ ਆ ਬਾਈ ਹਾਜ਼ਰ।
ਦੱਸੀ ਉਹਨੇ ਜਿੰਨੀ ਹਾਜ਼ਰ ਹੋਵੇ, ਕਿਉਂਕਿ ਕਿਲੋ ਅੱਧਾ ਕਿਲੋ ਮੈਂ ਚਾਹੂੰਗਾ ਵੀ ਤੇਰੇ ਘਰੇ ਆ ਕੇ ਵੱਧ ਜਾ ਯਾਰ, ਘਟੇ ਨਾ ਜਦੋਂ ਕੋਈ ਵੀ ਸੱਜਣਾ।
ਬਾਈ ਵਧੂਗੀ ਇਹ, ਜਿੱਥੋਂ ਆਈ ਹੋਈ ਆ ਲੋਟ ਹੀ ਸੀ, ਬੰਦਿਆਂ ਦੀ ਸੇਵਾ ਵੀ ਠੀਕ ਹੀ ਸੀ, ਆਪਣੇ ਕੋਲ ਵਧੀਆ ਜਾਣੀ ਆ ਕੇ ਜੀ।
ਅੱਛਾ, ਸੇਵਾ ਠੀਕ ਠਾਕ ਨਾ। ਬੱਚੀ ਸੱਜਣੋ ਚੰਗੀ ਆ, ਚੌੜੇ ਢਾਂਚੇ ਵਾਲੀ ਆ।
ਹੱਲੇ ਕੋਈ ਬਾਈ ਲੇਟੀ ਲੂਟੀ ਨਹੀਂ ਪਾਈ ਇਹਨੂੰ।
ਓਏ ਹੋਰ ਕਦੋਂ ਪਾਵੇਂਗਾ? ਹੁਣ ਤਾਂ ਪਾ ਦੇ।
ਨਾ ਨਾ ਬਾਈ, ਜੇ ਇੰਨੀਆਂ ਨੂੰ ਪਾਉਣ ਲੱਗ ਗਏ, ਇੰਨੀਆਂ ਨੂੰ ਬਾਈ ਲੇਟੀ ਪਾਉਣ ਲੱਗ ਗਏ, ਢੋਲ ਖਾਲੀ ਹੋ ਜੂ ਆਪਣਾ।
ਲੈ ਖੋਲ ਕੇ ਤੋੜ ਦੋ ਜੀ। ਉਹ ਫਿਰ ਪੈਸੇ ਵੀ ਵੱਟੇਗਾ, ਢੋਲ ਖਾਲੀ ਕਰਕੇ ਢੋਲ ਭਰੇਗਾ ਵੀ ਦੁਬਾਰੇ।
ਨਹੀਂ
ਲੈ ਬਾਕੀ ਨਾ ਸੱਜਣਾ ਤੁਰਦੀ ਦੀ ਜੱਜਮੈਂਟ ਕਰ ਲਿਓ। ਥਣ ਥੁਣ ਦੀ ਤਾਂ ਜੇ ਗੱਲ ਕਰ ਲੈਣਾ, ਮਈਆਂ ਵਾਲਾ ਥਣ ਲੱਗਿਆ ਬਾਈ, ਉਹੀ ਗੱਲਬਾਤ ਆ ਵੀ ਮੈਸਾਂ ਵਾਲਾ ਥਣ ਲੱਗਿਆ, ਦੂਰਾ ਥਣ ਲੱਗਿਆ ਤੇ ਲੱਗਿਆ ਵੀ ਐ ਨਾ ਪੂਰੀ ਦੂਰੀ ਤੇ। ਤੇ ਬਾਕੀ ਉੱਪਰ ਤੋਂ ਗੱਲ ਕਰ ਲੈਂਦੇ ਢਾਂਚੇ ਦੀ ਸੱਜਣੋ, ਪੂਰੀ ਟੌਪ ਕੁਆਲਿਟੀ ਦੀ ਹੈ। ਇੱਥੇ ਤੋਂ ਦਿਖਾ ਦੀ ਤਰਸ ਪੂਰੀ ਐਨ ਸਮਾਰ ਕੇ ਜਦੋਂ ਮੁੜੂਗਾ। ਤੇ ਬਾਕੀ ਥਣ ਥੁਣ ਵਾਲੀ ਤਾਂ ਉਹੀ ਗੱਲ ਆ ਸੱਜਣੋ, ਜੇ ਮੈਂ ਗੱਲ ਕਰ ਲੈਣਾ ਬੱਚੀ ਵੀ ਕਿਸੇ ਪਾਸਿਓਂ ਵੀ ਕਹਿ ਲਈਏ ਆਪਾਂ ਹੱਥ ਧਰਾਉਣ ਵਾਲੀ ਗੱਲਬਾਤ ਹੈ ਨਹੀਂ ਗੀ। ਲੈ ਲੈ ਚੱਲੋ ਜੀ ਇਹਨੂੰ, ਕਿਉਂਕਿ ਐਨ ਸਿਰਾ ਕੁਆਲਿਟੀ ਦੀ ਆ ਗਈ। ਢਾਂਚਾ ਢੁੰਚਾ ਵੀ ਇਹਦਾ ਮੱਝਾਂ ਵਾਲਾ ਜੇ ਮੈਂ ਗੱਲਬਾਤ ਕਰ ਲਾਂ। ਬਾਕੀ ਥਣ ਥੁਣ ਤਾਂ ਉਹੀ ਗੱਲ ਆ ਵੀ ਜੇ ਤੁਸੀਂ ਨੇੜੇ ਆ ਕੇ ਦੇਖੋਗੇ ਤੁਹਾਨੂੰ ਬੱਚੀ ਦੱਸ ਦੂਗੀ। ਤੇ ਉੱਤੇ ਤੋਂ ਇਹਦੇ ਪਿੱਠ ਪੁੜੇ ਦੀ ਬਣਾਵਟ ਵੀ ਦਿਖਾ ਦੇ ਸੱਜਣਾ। ਤੇ ਜਿਹੜੀ ਆਹ ਹੱਡ ਤੋਂ ਆਹ ਹੱਡ ਦੀ ਮੈਂ ਗੱਲ ਕਰ ਲਾਂ, ਚੌੜੇ ਢਾਂਚੇ ਵਾਲੀ ਜਿਹੜੀ ਗਾਂ ਸੱਜਣੋ, ਉਹ ਦੁੱਧ ਤੇ ਚੰਗੀ ਚੱਲਦੀ ਹੁੰਦੀ ਹੈ। ਇਹ ਤੁਸੀਂ ਮੇਰੀ ਗੱਲ ਯਾਦ ਵੀ ਰੱਖਿਓ ਤੇ ਤੁਸੀਂ ਅਜਮਾ ਕੇ ਵੀ ਦੇਖ ਲਓ ਜੇ ਕਿਤੋਂ ਜਾਨਵਰ ਲਾਉਂਗੇ, ਕਿਉਂਕਿ ਜਿਹੜੀ ਚੌੜਾ ਢਾਂਚਾ ਹੁੰਦਾ ਇੱਥੇ ਤੋਂ ਚੌੜੇ ਢਾਂਚੇ ਵਾਲੇ ਦਾ ਇਹਦਾ ਵਜੂਦ ਚੰਗਾ, ਦੁੱਧ ਵੀ ਉਸੇ ਜਾਨਵਰ ਨੇ ਦੇਣਾ। ਤੇ ਉਹੀ ਗੱਲ ਆ ਵੀ ਮੱਝਾਂ ਵਰਗੀ ਗਾਂ ਸੱਜਣੋ ਇਹ। ਇਹਦਾ ਲਾਡੀ ਰੇਟ ਫਿਰ ਕੀ ਕਰਦੇ ਆਪਾਂ ਇਧਰਲੇ ਬੰਨੇ ਆ ਜਾ।
ਰੇਟ ਬਾਈ ਇਹਦਾ ਹੈਗਾ ਜੀ 55,000।
ਅੱਛਾ, 55,000।
ਹਾਂਜੀ, ਦੇਣ ਲੈਣ ਵਾਲਾ ਜੀ 52।
ਦੇਣ ਲੈਣ ਵਾਲਾ ਰੇਟ ਕਿੰਨਾ ਤੈਨੂੰ? ਹੁਣ ਤਾਂ ਤੈਨੂੰ ਸਾਡਾ ਹਿਸਾਬ ਆਈ ਗਿਆ ਹੋਊ।
ਹਾਂ ਬਾਈ ਇਹ ਤਾਂ ਹੈ ਬਾਈ, ਆਪਾਂ ਮੁੱਲ ਨਹੀਂ ਕਰਦੇ ਯਾਰ, ਕੋਈ ਗੱਲ ਆ 50 ਦੀ ਦੇ ਦਾਂਗੇ।
ਠੀਕ ਹੈ ਗੱਲ ਆ। 50,000 ਦੀ ਹਾਂ ਨਾ।
ਹਾਂ ਹਾਂਜੀ,
ਲੈ ਸੱਜਣੋ, ਇਹ ਗਾਂ ਮਿਲੂਗੀ 50,000 ਦੀ ਹਾਂ ਨਾ, 15 ਕਿਲੋ ਇਸ ਟਾਈਮ ਤਿਆਰੀ ਦਾ, ਤੇ ਵਧੂ ਵੀ ਹਲੇ ਹਨਾ,
ਬੌਲੇ ਅੰਗ ਹੀ ਆ ਹਲੇ ਬਾਈ। ਹਾਂ ਬਾਈ ਵਧੂਗੀ
2-3 ਕਿਲੋ ਦਾ ਵਧਣੀ ਚਾਹੀਦੀ ਆ। ਲੈ ਤਾਂ ਅਗਲੇ ਬੰਨਿਓ ਬਾਈ ਲੇਵਾ ਲੂਆ ਇੱਕ ਵਾਰੀ ਹੋਰ ਦਿਖਾ ਦੇ ਇਹਦਾ ਲਾ ਕੇ ਨੇੜੇ ਕੈਮਰਾ।
ਆਰਾਮ ਨਾਲ ਬਾਈ, ਵਧੂਗੀ ਪਸ਼ੂ।
ਤੇ ਥਣ ਥੁਣ ਦਾ ਉਹੀ ਗੱਲ ਆ ਸੱਜਣੋ, ਮਈਆਂ ਵਾਲਾ ਲੱਗਿਆ ਇਹਨੂੰ, ਤੇ ਹੈਗੀ ਵੀ ਉੱਚ ਕੁਆਲਿਟੀ ਦੀ ਆ ਬਾਈ, ਪੂਰੀ ਐਨ ਸਿਰਾ ਕਹਿ ਲਈਏ ਆਪਾਂ, ਉਹ ਕੁਆਲਿਟੀ ਆ ਇਹਦੇ ਚ। ਬਾਕੀ ਜਦੋਂ ਸੱਜਣ ਕੋਈ ਨੇੜੇ ਆ ਕੇ ਦੇਖੂਗਾ ਪਤਾ ਉਹਨੂੰ ਉਦੋਂ ਵੀ ਲੱਗ ਜੂ। ਤੇ ਜਿਹੜੀ ਮੇਨ ਗੱਲ ਆ ਸੱਜਣੋ, ਇੱਕ ਨਾਲ ਇੱਕ ਨਗੀਨਾ ਫਰੀ ਵਾਲੀ, ਨਾਲ ਇਹਦੇ ਬੱਚੀ ਆ ਬਾਈ। ਬੱਚੀ ਵੀ ਉਹੀ ਗੱਲ ਆ ਵੀ ਘੋੜੀ ਵਰਗੀ ਆ, ਚੰਗੀ ਕੁਆਲਿਟੀ ਦੀ ਐਕਟਿਵ ਬੱਚੀ ਆ ਪੂਰੀ। ਲੈ ਹੁਣ 2 ਨੰਬਰ ਵਾਲੀ ਤੇ ਆ ਜਾ ਸੱਜਣਾ, ਇਹ ਤੇ ਵੀ ਮਾਰ ਦੇ ਕੈਮਰਾ।
ਤਾਂ ਤਰਸਾ ਤੇ ਇਹਦਾ ਵੀ ਲੇਵਾ ਲੂਵਾ ਦਿਖਾ ਦੇ ਅਗਲੇ ਬੰਨੇ, ਇਹਦਾ ਲੇਵਾ ਦਾ ਖਾਸਾ ਡਬਲ ਆ ਬਾਈ, ਫੇਸ ਕੁਆਲਿਟੀ ਦਿਖਾ ਦੇ ਇਹਦੀ। ਇਹਦਾ ਗਰੇਵਾਲ ਸਾਹਿਬ ਕਿਹੜਾ ਸੂਆ?
ਇਹ ਦੂਜੇ ਸੂਏ ਇਹ ਵੀ ਸੂਈ ਹੋਈ ਹੈ, ਇਹਦੇ ਮਗਰ ਹੈਗਾ ਜੀ ਬੱਚਾ।
ਅੱਛਾ, ਇਹਦੇ ਮਗਰ ਆ ਗਿਆ ਬੱਚਾ, ਦੂਜੇ ਸੂਏ ਸੂਈ ਹੋਈ ਆ।
ਬੱਚਾ, ਹਾਂਜੀ ਹਾਂਜੀ।
ਲੈ ਲੇਵਾ ਲੂਵਾ ਤਾਂ ਉਹੀ ਗੱਲ ਆ ਉਹ ਸੱਜਣਾ, ਪੰਡ ਚੱਕੀ ਫਿਰਦੀ ਆ। 19 21 ਪਾਸਾ ਕਿਵੇਂ ਲੱਗਦਾ ਇਹਨੂੰ?
ਇਹ ਬਾਈ ਕਈ ਵਾਰੀ ਚੋਣ ਚੋਣ ਚ ਹੋ ਜਾਂਦਾ ਇੱਕ ਦੂਰੋਂ ਆਉਂਦੀਆਂ ਨੇ, ਮਾੜੀ ਮੋਟੀ ਭਾਲ ਹੋ ਜਾਂਦੀ ਹੈ ਗੱਡੀ 'ਚ।
ਅੱਛਾ, ਭਾਲ ਭੁਲ ਗੱਡੀ ਕਰਕੇ ਮੰਨ ਜਾ, ਉਦਾਂ ਕੋਈ ਪਾਸਾ ਵਗੈਰਾ ਤਾਂ ਨਹੀਂ ਕੋਈ।
ਹਾਂ ਬਾਈ, ਨਾ ਨਾ ਬਾਈ ਕੋਈ ਨਹੀਂ ਉਦਾਂ ਕੋਈ।
ਲੈ ਇਹਦਾ ਬੱਚਾ ਵੀ ਦਿਖਾ ਦੇ ਬਾਈ, ਆ ਇਹਦੇ ਬੱਚਾ ਤੇ।
ਅਰੇ ਨਾੜੂਆ ਨਾਲ ਇਹ ਕੱਲ ਦੀ ਸੂਈ ਹੋਈ ਆ ਬਾਈ, ਕੱਲ ਦੀ ਸੂਈ ਹੋਈ ਆ, ਬੌਲੇ ਚ ਹੀ ਆ ਬਾਈ।
ਅੱਛਾ, ਕੱਲ ਹੀ ਸੂਈ ਆ ਹਜੇ। ਅੱਛਾ, ਹਜੇ ਤਾਂ ਬੋਲੇ ਚ ਹੀ ਆ। ਇਹ ਆ ਗਈ ਸੱਜਣੋ ਜਰਸੀ ਦੇ ਵਿੱਚ ਹਨਾ, ਬਲੈਕ ਜਰਸੀ ਆ ਗਈ।
ਹਾਂ ਬਾਈ, ਕ੍ਰਾਸ ਚ ਆ ਗਈ ਜੀ ਇਹ।
ਅੱਛਾ, ਇਹਦਾ ਦੁੱਧ ਕਿੰਨੀ ਕੁ ਉਮੀਦ ਆਪਾਂ ਨੂੰ, ਕਿੰਨੀ ਕੁ ਗਾਰੰਟੀ ਤੇ ਆਈ ਆ? ਖੋਲ ਕੇ ਤੋਰ ਦੂ ਜੀ ਇੱਕ ਵਾਰੀ।
ਇਹ ਗਾਰੰਟੀ ਤੇ ਤਾਂ ਬਾਈ ਆਪਾਂ ਨੂੰ ਆਈ ਆ 20 ਤੇ ਇਹ।
20 ਕਿਲੋ ਦੀ ਗਾਰੰਟੀ ਦੇ
ਹਾਂ, ਪਰ ਜਾਣੀ 17 18 ਤੱਕ ਕੱਢੂਗੀ।
17 18 ਦੇ ਦੂਗੀ।
ਹਾਂ, ਬਾਕੀ ਸੇਵਾ ਦਾ ਆਪਾਂ ਬਾਈ ਇਹਦਾ ਬਾਹਲਾ ਨਹੀਂ ਤਾਂ ਹੁਣ ਜਿਹੜੇ ਹਿਸਾਬ ਨਾਲ ਇਹਦਾ ਬੌਲਾ ਵਾ, ਹੁਣ 13 14 ਕਿਲੋ ਬੌਲਾ ਹਾਜ਼ਰ ਆ ਇਹਦਾ, ਹਾਜ਼ਰ ਆ ਬਾਈ।
ਆਪਾਂ ਕਿੰਨੀ ਗਾਰੰਟੀ ਦੇ ਦਾਂਗੇ ਜੇ ਕੋਈ ਸੱਜਣ ਆਪਾਂ ਤੋਂ ਲੈ ਜਾਂਦਾ? ਅੱਛਾ, 13 14 ਇਹਦੇ ਥੱਲੇ ਹਾਜ਼ਰ ਹੈ। ਲੈ ਸੱਜਣੋ ਲੇਵਾ ਲੂਵਾ ਤਾਂ ਉਹੀ ਆ ਓਏ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੰਡ ਲੇਵੇ ਦੀ ਵੱਛੀ ਚੱਕੀ ਫਿਰਦੀ ਆ। ਬਾ ਇਧਰਲੇ ਬੰਨੇ ਐਂ ਦੀ ਕਮਾ ਲਓ ਜੀ ਉੱਪਰ ਦੀ। ਲੈ ਉਹੀ ਗੱਲ ਆ ਸੱਜਣੋ, ਲੇਵੇ ਲੂਵੇ ਵਾਲੀ ਤਾਂ ਨਾ ਜੇ ਮੈਂ ਗੱਲ ਕਰਨਾ, ਜਿੱਡੀ ਆਪ ਆ ਓਡਾ ਹੀ ਵੱਡਾ ਇਹਦਾ ਲੇਵਾ। ਕਾਹਲੀ ਥੋੜੀ ਜਿਹੀ ਬੱਚੇ ਕਰਕੇ ਕਰਦੀ ਆ, ਪਰ ਲੇਵਾ ਲੂਵਾ ਤਾਂ ਨਾ ਸੱਜਣੋ ਜਿੱਡਾ ਇਹਦਾ ਵਜੂਦ ਆਪਦਾ ਓਡਾ ਹੀ ਵੱਛੀ ਮਗਰ ਲੇਵਾ। ਦੁੱਧ ਇਹਨੂੰ 17 18 ਕਿਲੋ ਪਾਉਣਾ ਕੋਈ ਖਾਸ ਗੱਲ ਨਹੀਂ, ਕਿਉਂਕਿ ਹੈਗੀ ਵੀ ਚੰਗੀ ਆ ਤੇ ਹੈਗੀ ਵੀ ਮੇਨ ਗੱਲ ਆ ਨਾ ਜਿਹੜੀ ਸੱਜਣੋ ਬਲੈਕ ਜਰਸੀ ਆ, ਹੈਗੀ ਜਾਨ ਵਾਲੀ ਆ। ਥੋੜੀ ਜੀ ਕ੍ਰੋਸ ਦੇ ਵਿੱਚ ਇਹ ਪੈਂਦੀ ਆ, ਕ੍ਰੋਸ ਅੰਗ ਦੇ ਹਿਸਾਬ ਨਾਲ ਇਹਦਾ ਥਣ ਥੁਣ ਦਿਖਾ ਦੇ ਤਰਸ ਅਗਲੇ ਬੰਨਿਓ।
ਸੀਲ ਠੰਡੀ ਪੂਰੀ ਐਨ ਵੀਰੇ।
ਥਣ ਸੱਜਣੋ ਜੇ ਗੱਲ ਕਰ ਲਾ, ਇਹਨੂੰ ਵੀ ਚੰਗਾ ਲੱਗਿਆ, ਦੂਹਰਾ ਲੱਗਿਆ, ਮੈਸਾਂ ਦਾ ਥਣ ਲੱਗਿਆ ਇਹ ਵੱਛੀ ਨੂੰ ਵੀ। ਇਹਦਾ ਰੇਟ
ਇਹਦਾ ਰੇਟ ਹੈਗਾ ਜੀ 47,000,
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
ਇਹ ਛੱਡ ਦਾਂਗੇ ਜੀ ਆਪਾਂ 42,000 ਦੀ।
42,000 ਦੀ ਦੇ ਦਾਂਗੇ, ਉਹਦੇ ਚੋਂ ਵੀ ਆਏ ਗਏ ਸੱਜਣ ਦਾ ਮਾਨ ਤਾਨ ਕਰ ਦਾਂਗੇ।
ਕਰਾਂਗੇ ਬਾਈ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਮਾਫ।
ਲੈ ਅੱਜ ਉਹੀ ਗੱਲ ਆ ਸੱਜਣੋ, ਤੁਹਾਨੂੰ ਮੈਂ ਪਹਿਲਾਂ ਵੀ ਆਖਿਆ ਵੀ ਖੰਨਾ ਮੰਡੀ ਅੱਜ ਇਸ ਘਰ ਦੇ ਵਿੱਚ ਹੀ ਲੱਗੀ ਹੋਈ ਆ। ਲੈ ਇਹਦੇ ਤੇ ਵੀ ਮਾਰਦੀ ਕੈਮਰਾ ਤਰਸ। ਇਹ ਆ ਗਈ 3 ਨੰਬਰ ਤੇ, ਇਹਦਾ ਕਿਹੜਾ ਸੂਆ ਬਈ?
ਇਹ ਵੀ ਦੂਜੇ ਸੂਏ ਸੂਈ ਹੈ ਜੀ, ਬੱਸਾ ਮਗਰ ਆਈ
ਅੱਛਾ, ਆ ਇਹਦੇ ਮਗਰ ਬੱਚਾ, ਦੂਜੇ ਸੂਏ ਸੂਈ ਆ।
ਬੱਚਾ ਜੀ, ਦੂਜੇ ਸੂਏ।
ਫੇਸ ਕੁਆਲਿਟੀ ਸਾਈਡ ਤੋਂ ਇਹਦੀ ਵੀ ਦਿਖਾ ਦੇ ਸੱਜਣਾ। ਇਹ ਵੀ ਆ ਗਈ ਜਰਸੀ ਚ। ਹੁਣ ਫੇਸ ਕੁਆਲਿਟੀ ਦਿਖਾ ਦੇ, ਹੁਣ ਦੇਖਦੀ ਆ ਤੇਰੇ ਕਨੀ ਇਹ ਵੀ ਕਰੀ ਕੀ ਜਾਂਦੇ ਨੇ ਆਲੇ ਦੁਆਲੇ ਗੇੜੇ ਜੇ ਮੇਰੇ ਦੇ ਹੀ ਜਾਂਦੇ ਨੇ ਅੱਜ। ਦੂਜਾ ਸੂਆ, ਸੂਈ ਨੂੰ ਦਿਨ ਕਿੰਨੇ ਹੋ ਗਏ?
ਸੂਈ ਨੂੰ ਇਹਨੂੰ ਹੋ ਗਈ 6-7 ਦਿਨ ਇਹਨੂੰ।
ਖੋਲ ਕੇ ਤੋੜ ਦੋ ਜੀ ਇਹਨੂੰ ਵੀ। ਅੱਛਾ, 6-7 ਦਿਨਾਂ ਦੀ ਸੂਈ, ਥੱਲੇ ਬੋਲੀ ਕਿੰਨੀ ਰੈਡੀ ਆ?
ਬੌਲੀ ਹੈਗੀ ਇਹਦੇ ਥੱਲੇ 12 13 ਕਿਲੋ ਜੀ।
ਅੱਛਾ, 12 ਕਿਲੋ ਦੇ ਥੱਲੇ ਹੈਗੀ ਆ।
ਹਾਂਜੀ ਹਾਂਜੀ,
ਕਿੰਨਾ ਕੁ ਦੁੱਧ ਪਾ ਸਕਦੀ ਆ ਤੁਹਾਡੇ ਹਿਸਾਬ ਨਾਲ?
ਪਾ ਦੂ ਇਹ ਹੀ 15 ਕਿਲੋ ਤਾਂ ਪਾਊਗੀ।
ਅੱਛਾ, ਤੇਰੇ ਲੈ ਸੱਜਣੋ ਇਹ ਸੂਈ ਆ ਦੂਜਾ ਸੂਆ ਬਾਈ। ਉਹੀ ਗੱਲ ਆ, ਜਿਵੇਂ ਥਣ ਥੁਣ ਦੀ ਗੱਲ ਕਰ ਲਾਂ, ਥਣ ਇਹਨੂੰ ਵੀ ਚੰਗਾ ਲੱਗਿਆ। ਥਣ ਥਣੌਟ ਦਾ ਐਤਕੀ ਮੈਂ ਕਹਿੰਦਾ ਲਾਡੀ ਸਿੰਘ ਮੱਝਾਂ ਵਾਲੇ ਥਣ ਥਣੌਟੀ ਲੈ ਕੇ ਆਇਆ। ਬਾ ਕਮਾ ਲਓ ਜੀ, ਕੋਈ ਗੱਲ ਨਹੀਂ।
ਥੋੜਾ ਡਰ ਜਾਣਾ ਜਾਨਵਰ ਕਈ ਵਾਰੀ ਸੱਜਣੋ, ਤੁਰਦਾ ਨਹੀਂ ਕਿਉਂਕਿ ਤਿਲਕ ਗਈ ਤੋਰਨ ਵੇਲੇ ਥੋੜਾ ਜਿਹਾ।
ਉਹ ਸਾਹਮਣੇ ਹੀ ਬੰਦ।
ਤੇ ਬਾਕੀ ਬੱਚੀ ਸੱਜਣੋ ਇਹ ਵੀ ਚੰਗੀ ਆ ਤੇ ਲੇਵਾ ਲੂਆ ਇਹਦਾ ਵੀ ਚੰਗਾ ਬਾਈ। ਇਹ ਦੂਜਾ ਸੂਆ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ 7-8 ਦਿਨ ਸੂਏ ਨੂੰ।
7-8 ਦਿਨ ਸੂਈ ਨੂੰ ਹੋ ਗਏ। ਤੇ ਮਾਂਗਰ ਇਹਦੇ ਆ ਗਿਆ ਬੱਚਾ, ਬੱਚਾ ਸਿੰਘ ਆ ਗਿਆ ਵੀ ਇਹਦੇ ਮਾਂਗਰ।
ਬੱਚਾ ਜੀ ਬੱਚਾ
ਇਹਦੇ ਥੱਲੇ ਹੁਣ 12 ਕਿਲੋ ਬੋਲੀ ਤਿਆਰ ਹੈ।
ਹੈਗਾ ਜੀ 12-13 ਕਿਲੋ ਇਹਦੇ ਥੱਲੇ।
ਅੱਛਾ, 12-13 ਕਿਲੋ ਰੈਡੀ ਦਾ।
ਹਾਂਜੀ
12-13 ਕਿਲੋ ਵਾਲੀ ਦਾ ਰੇਟ ਲਾਡੀ ਫਿਰ?
ਬਈ ਇਹ ਘੱਟ ਹੀ ਦੱਸਿਆ ਆਪਾਂ, ਦੁੱਧ ਤਾਂ ਇਹ ਵੀ 15-16 ਕਿਲੋ ਕੱਢੂਗੀ।
ਉਹ ਕੋਈ ਗੱਲ ਨਹੀਂ, ਅੱਜ ਦਾ ਰੇਟ ਦੱਸ ਦੇ ਇਹਦਾ।
ਅੱਜ ਦਾ ਰੇਟ ਇਹਦਾ ਹੈਗਾ ਜੀ 38,000, 35 ਦੀ ਦੇ ਦਾਂਗੇ।
38 ਚੋਂ ਜਮੀ ਲਾਸਟ ਲੈਣ ਦੇ, 35 ਚੋਂ ਵੀ ਛੱਡ ਦਾਂਗੇ ਹੋਰ।
ਹੋਰ ਛੱਡ ਦਾਂਗੇ ਬਾਈ, ਹੋਰ ਦੱਸ।
ਉਹ 34 ਦੀ ਦੇ ਦਾਂਗੇ ਤਾਂ, ਕੱਟ ਬਣਾ ਲਿਆ ਕਰ ਇੱਕ ਅੱਧੀ ਚੋਂ।
ਉਹ ਦੇ ਦਾਂਗੇ ਬਾਈ, ਗੱਲ ਆ ਕੋਈ ਦੇ ਦਾਂਗੇ ਬਾਈ, ਗੱਲ ਆ ਕੋਈ।
ਲੈ ਸੱਜਣੋ 34 ਚੋਂ ਵੀ ਮਾਨਤਾ ਨਾ ਆਏਗਾ ਸੱਜਣ ਦਾ ਹੋ ਜਾਊਗਾ। ਹੁਣ ਆ ਗਏ ਆਪਾਂ 4 ਨੰਬਰ ਤੇ ਹਨਾ। ਲੈ ਇਹਦੇ ਵੀ ਲੇਵੇ ਲੂਵੇ ਤੇ ਮਾਰਦੇ ਕੈਮਰਾ ਬਾਈ। ਇਹਦੇ ਲੇਵੇ ਦੀ ਜੇ ਮੈਂ ਗੱਲ ਕਰਨਾ, ਥੋੜੀ ਜਿਹੀ ਧੱਕ ਅੰਦਰ ਨੂੰ ਜ਼ਰੂਰ ਹੈ, ਪਰ ਅੰਦਰਲੇ ਪਾਸੇ ਵੀ ਲੇਵਾ ਫੁੱਲ ਹੈ ਇਹਦਾ। ਜੇ ਮੈਂ ਅਗਲੇ ਥਣ ਤੋਂ ਗੱਲ ਕਰਨਾ, ਉਹੀ ਗੱਲ ਆ ਸੱਜਣੋ ਵੀ ਨਾ ਗਿੱਠ ਤੁਸੀਂ ਮਾਪ ਲਿਓ ਚਾਹੇ ਕੋਈ ਸੱਜਣ ਆ ਕੇ ਵੀ ਇਹਦਾ ਗਿੱਠ ਅੱਗੇ ਲੇਵਾ ਅਗਲੇ ਥਣ ਤੋਂ ਹੈਗਾ ਜਾਂ ਨਾ। ਇਹ ਆ ਗਈ ਬਾਈ ਬਲੈਕ ਥਣਾਂ 'ਚ, ਥੋੜੀ ਜਿਹੀ ਬਲੈਕਨੈਸ 'ਚ ਆ ਗਈ। ਇਹ ਵੀ ਜਰਸੀ ਆ ਬਾਈ ਹਨਾ।
ਇਹ ਬਾਈ ਜਰਸੀ ਆ। ਹਾਂਜੀ,
ਇਹਦੀ ਫੇਸ ਕੁਆਲਿਟੀ ਤਰਸ ਚੈੱਕ ਕਰਾ ਦੇ ਇੱਕ ਵਾਰੀ। ਇਹ ਆ ਗਈ, ਇਹ ਵੀ ਬਲੈਕ ਜਰਸੀ 'ਚ ਹੀ ਆ ਗਈ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਦੂਜੇ ਸੂਏ ਆ ਜੀ।
ਅੱਛਾ, ਇਹਦੇ ਮਗਰ ਬੱਚਾ ਕੀ ਆ?
ਇਹਦੇ ਵੀ ਬੱਚਾ ਹੀ ਆ ਜੀ।
ਅੱਛਾ, ਇਹਦੇ ਵੀ ਬੱਚਾ ਬਾਈ ਆ ਦਿਖਾ ਦੀ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ? ਖੋਲ ਕੇ ਤੋਰ।
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਅੱਛਾ, ਇਹਨੂੰ ਸੂਈ ਨੂੰ ਤੀਜਾ ਦਿਨ ਆ। ਇਹਦੇ ਥੱਲੇ ਬੋਲੀ ਹੁਣ ਕਿੰਨੀ ਕੁ ਤਿਆਰ ਹੈ?
ਹਾਂਜੀ, ਇਹਦੇ ਥੱਲੇ ਹੈਗੀ 13 ਕਿਲੋ ਬੋਲੀ ਤਿਆਰ ਆ ਜੀ।
13 ਕਿਲੋ ਬੋਲੀ ਸੱਜਣੋ ਇਹਦੇ ਥੱਲੇ ਹੁਣ ਤਿਆਰ ਆ। ਹੈਗੀ ਦੂਜਾ ਸੂਆ। ਤੇ ਬਾਕੀ ਉਹੀ ਗੱਲ ਹੈ, ਇਸ ਵਾਰੀ
ਇਹ ਬਾਈ ਇੱਕ ਗੱਲ ਹੋਰ ਆ ਗੁਰੀ ਵੀਰ, ਇਹ ਨਾ ਹੁਣੇ ਹੀ ਆਈਆਂ ਨੇ, ਆਪਾਂ ਤੁਹਾਡੇ ਮੂਹਰੇ ਹੀ ਤਾਰੀਆਂ ਨੇ ਹਨਾ।
ਸਿਲੈਕਸ਼ਨ ਬਾਈ ਦੀ ਚੰਗੀ ਆ ਬਾਈ, ਲੰਬੀ ਲੰਬੀ ਚੰਗੀ ਆ। ਠੀਕ ਹੈ ਗੱਲ।
ਕਈ ਵੀਰ ਵੀਡੀਓ 'ਚ ਕਹਿੰਦੇ ਲਿੱਸੀਆਂ ਨੇ, ਇਹ ਘੱਟੋ ਘੱਟ 16-17 ਘੰਟੇ ਗੱਡੀ ਦਾ ਸਫ਼ਰ ਕਰਕੇ ਆਈਆਂ ਨੇ।
ਹਾਂਜੀ, ਨਹੀਂ ਸੱਜਣੋ ਉਤਰੀਆਂ ਇਹ ਹੋਣੀ ਨੇ ਗੱਡੀ ਚੋਂ ਆ ਕੇ, ਕਿਉਂਕਿ ਲੇਵਾ ਲੂਵਾ ਤਾਂ ਇਹਦਾ ਵੀ ਚੰਗਾ ਬਾਈ। ਇਹ ਵੀ ਤੁਰਦੀ ਆ, ਉਹੀ ਗੱਲ ਆ ਜਿਵੇਂ ਕਹਿੰਦੇ ਹੁੰਦੇ ਆ ਵੀ ਭਲਵਾਨਾਂ ਵਾਂਗੂ ਫਸ ਫਸ ਕੇ ਬੱਚੀ, ਇਹ ਵੀ ਤੁਰਦੀ ਆ ਸੱਜਣੋ। ਤੇ ਸੂਆ ਇਹਦਾ ਆ ਗਿਆ ਦੂਜਾ, ਤੇ ਉੱਤੇ ਤੋਂ ਇਹ ਵੀ ਜਾਨ ਜੂਨ ਵਾਲੀ ਆ। ਹੌਲੀ ਹੌਲੀ ਸਿਲੈਕਸ਼ਨ ਚੇਂਜ ਹੁੰਦੀ ਜਾਂਦੀ ਆ ਆਪਣੀ। ਘੁਮਾ ਲਓ ਜੀ, ਇੱਥੇ ਤੋਂ ਘੁਮਾ ਲਓ। ਤੇ ਬੱਚੀ ਇਹ ਵੀ ਸੱਜਣੋ ਚੰਗੀ ਆ। ਇਹ ਆ ਗਈ ਦੂਜਾ ਸੂਆ, ਬਲੈਕ ਜਰਸੀ ਚ ਆ ਗਈ। ਬਲੈਕ ਜਰਸੀਆਂ ਬਾਈ ਕੋਲੇ ਦੋ ਨੇ, ਨੰਬਰ ਬਾਰ ਬਾਈ ਨਾਲ ਗੱਲਬਾਤ ਕਰ ਲਿਓ। ਵੀ ਥਣਾ ਥੁਣਾ ਵਾਲੇ ਦਾ ਯਾਰ ਲਾਡੀ ਐਤਕੀ ਐ ਮੰਨ ਲਾ ਵੀ ਚਿੱਬੇ ਕਰਤੇ ਹਨਾ। ਪਹਿਲਾਂ ਥਣੇ ਮੇਨ ਦੇਖੇ ਨੇ ਜਾ ਕੇ ਵੀ ਮਈਆਂ ਨਾਲ ਦਾ ਥਣ ਲੈਣਾ ਯਾਰ ਹਨਾ।
ਆਈ ਆ। ਹਾਂ ਵੀਰ, ਆਇਆ ਫਿਰ ਦਿੱਕਤ ਨਹੀਂ ਆਉਂਦੀ ਮੂਹਰੇ ਚੋਣ ਨੂੰ।
ਨਹੀਂ ਥਣ ਥੁਣ ਵਾਲੀ ਦਾ ਨਾ ਸੱਜਣੋ ਬਾਈ ਨੇ ਐਤਕੀ ਬੈੜੀਆਂ ਦੇ ਕਿਸੇ ਦਾ ਵੀ ਥਣ ਆਪਾਂ ਕਹਿ ਲਈਏ ਸਿੰਗਲ ਥਣ ਨਹੀਂ ਹੈਗਾ ਬਾਈ, ਕੰਡੇ ਕੱਢੇ ਪਏ ਨੇ ਥਣਾ ਥੁਣ ਵਾਲੇ ਦਾ ਬਾਈ ਨੇ। ਵੀ ਥਣ ਥੁਣ ਤਾਂ ਐਨ ਮਈਆਂ ਵਾਲੇ ਲੱਗੇ ਹੋਏ ਨੇ ਬੱਚੀਆਂ ਨੂੰ ਜੇ ਗੱਲ ਕਰ ਲਾਂ, ਕਿਉਂਕਿ ਮੇਨ ਜਿਹੜਾ ਕੰਮ ਹੁੰਦਾ ਬਾਈ ਦੁੱਧ ਥਣ ਨਾਲ ਵੀ ਪਸ਼ੂ ਨੇ ਕੱਢਣਾ ਹੁੰਦਾ ਹਨਾ, ਜਿਹੜਾ ਊਈਂ ਚੁਰਲ ਚੁਰਲ ਜੇ ਕਰੀ ਗਿਆ।
ਦੁੱਧ ਇਹ ਦਊਗੀ 15-16 ਕਿਲੋ ਘੱਟੋ ਘੱਟ।
ਅਰੇ ਹੁਣ ਕਿੰਨੀ ਕੁ ਬੋਲੀ ਹੋਊ?
ਹੁਣ ਇਹਦੇ ਥੱਲੇ 13 ਕਿਲੋ ਬੋਲੀ ਆ ਜੀ।
13 ਕਿਲੋ ਨਾ। ਬੱਚੀਆਂ ਦਾ, ਬੱਚੀਆਂ ਹੈਗੀਆਂ ਵੀ ਆਪਣੀਆਂ ਸਟਰਕਚਰ ਚੰਗੇ ਸਟਰਕਚਰ ਦੀਆਂ ਨੇ, ਜਾਨ ਵਾਲੀਆਂ ਬੱਚੀਆਂ ਨੇ।
ਹਾਂਜੀ,
ਰੇਟ ਇਹਦਾ ਫਿਰ
ਰੇਟ ਬਾਈ ਇਹਦਾ 45,000 ਆ, 42 ਦੀ ਦੇ ਦਾਂਗੇ।
ਇਹ ਆਪਾਂ 40 ਦੇ ਅੰਦਰ ਨਹੀਂ ਦਿੰਦੇ।
ਚੱਲ 40 ਦੀ ਛੱਡ ਦਾਂਗੇ ਬਾਈ, 40 ਦੀ ਛੱਡ ਦਾਂਗੇ।
ਹੈ ਉਹ ਕਰਦੀ ਹੋਰ ਵੀ ਮਾਨਤਾਨ।
ਉਹ ਨਹੀਂ ਛੱਡ ਦਾਂਗੇ, 40 ਦੀ ਛੱਡ ਦਾਂਗੇ, ਚੱਲ ਕੋਈ ਗੱਲ ਨਹੀਂ। ਇਹ ਵੀ ਅੱਜ ਬਾਈ ਆਈਆਂ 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 ਬਸ।
ਲੈ ਸੱਜਣੋ ਬੱਚੀ ਇਹ ਵੀ ਚੰਗੀ ਆ ਤੇ ਬਾਈ ਕਹਿੰਦਾ 40 ਦੀ ਛੱਡ ਦਾਂਗੇ, ਉਹਦੇ ਚ ਵੀ ਮਾਨਤਾਨ ਕਰ ਦੂਗਾ, ਇਹੀ ਜੀ ਗੱਲ ਨਹੀਂ। ਬੱਚੀ ਇਹ ਵੀ ਜਾਣ ਵਾਲੀ ਆ ਤੇ ਬੱਚਾ ਇਹਦੇ ਮਗਰ ਹੈਗਾ ਬੱਚਾ। ਹੁਣ ਆਪਾਂ ਆ ਗਏ ਸੱਜਣੋ ਪੰਜਵੇਂ ਨੰਬਰ ਤੇ। ਆ ਵੀ ਦਿਖਾ ਦੇ ਪੰਜਵੇਂ ਨੰਬਰ ਵਾਲੀ, ਇਹਦਾ ਕੱਦ ਥੋੜਾ ਜਿਹਾ ਨਿੱਕਾ ਲੱਗਦਾ ਹਨਾ ਇਹਨਾਂ ਨਾਲੋਂ।
ਹਾਂ ਬਾਈ, ਇਹਦਾ ਛੋਟਾ ਕੱਦ ਆ ਜੀ।
ਇਹਦਾ ਵੀ ਥਣ ਥਣੌਟ ਦਿਖਾ ਦੇ ਬਾਈ ਅਗਲੇ ਬੰਨਿਓ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਵੀ।
ਅੱਛਾ, ਇਹ ਦੂਜੇ ਸੂਆ,
ਇਹਨੇ ਪਲੂਨ ਨੇ 12 ਕਿਲੋ ਕੱਢਿਆ ਜੀ।
ਲੱਗਦੀ ਬਾਹਲੀ ਛੋਟੀ ਜਿਹੀ ਆ ਯਾਰ।
ਹਾਂ, ਇਹ ਉਦਾਂ ਹੀ ਲੱਗਦੀ ਆ।
ਤੋਰਿਓ ਜੀ ਖੋਲ ਕੇ ਇਹਨੂੰ ਵੀ।
ਇਹ ਅੱਜ ਦੂਜਾ ਦਿਨ ਆ ਸੂਈ ਨੂੰ, ਨਾੜੂਆ ਨਾਲ ਆ।
ਇਹਦੇ ਨਾਲ ਬੱਚਾ ਕੀ ਹੈ? ਇਹਦੇ ਮਗਰ ਵੀ ਬੱਚਾ ਮੈਂ ਕਹਿੰਦਾ ਹੈ।
ਇਹਦੇ ਬੱਚੇ ਇੱਕੋ ਹੀ ਆ ਬੱਚੀ ਬਾਈ, ਬਸ ਇੱਕੋ ਹੀ ਬੱਚੀ ਆ ਬਸ ਜੀ ਬਸ, ਬਾਕੀ ਬੱਚੇ ਹੀ ਆ ਸਾਰੇ।
ਅੱਛਾ, ਇੱਕੋ ਹੀ ਬੱਚੀ ਹੈ HF cross ਮਗਰ, ਬਾਕੀ ਸਾਰੀਆਂ ਮਗਰੀ ਬੱਚੇ ਨੇ। ਤੇ ਹੈਗੀ ਤਾਂ ਸੱਜਣੋ ਛੋਟੀ ਜਿਹੀ ਆ, ਕਿਉਂਕਿ ਬੱਚਿਆਂ ਨੂੰ ਖੇਡ ਲਾਉਣ ਵਾਲੀ ਆਈਟਮ ਵੀ ਆ ਤੇ ਦੁੱਧ ਪਿਆਉਣ ਵਾਲੀ ਆਈਟਮ ਵੀ ਆ ਇਹ।
ਕਈ ਵੀਰ ਮੰਗਦੇ ਆ ਛੋਟੀ ਆ ਕੇ, ਫਿਰ ਤਾਂ ਕਰਕੇ ਵਿੱਚ ਲਿਆਉਣਾ ਪੈਂਦਾ ਜੀ।
ਹਾਂ, ਇਹ ਤਾਂ ਜੇ ਮੈਂ ਗੱਲ ਕਰ ਲਾਂ ਤੁਹਾਡੇ ਕੱਟਰੂ ਦੇ ਥਾਂ 'ਚ ਹੀ ਖੜ ਜੂਗੀ ਸੱਜਣੋ, ਥਾਂ ਵੀ ਨਹੀਂ ਬਾਹਲਾ ਘੇਰਦੀ। ਦੁੱਧ ਇਹ 12-13 ਕਿਲੋ ਇਹਨੇ ਪਾਈ ਜਾਣਾ ਆਰਾਮ ਨਾਲ। ਤੇ ਬਾਕੀ ਥਣ ਥੁਣ ਇਹਨੂੰ ਵੀ ਐਂ ਲੱਗਿਆ ਪੂਰਾ ਟੌਪ ਦਾ ਬਾਈ। ਤੇ ਐਤਕੀ ਹਾਂ ਤੱਕ ਥੋੜੀ ਜਿਹੀ ਗਾਵਾਂ ਦੀ ਜੇ ਆਪਾਂ ਗੱਲ ਕਰ ਲਈ ਸੱਜਣੋ, ਥੋੜੀ ਜਿਹੀ ਅੱਗੇ ਨੂੰ ਜ਼ਿਆਦਾ ਹੁੰਦੀ ਆ।
ਇਹਦੀ ਧੱਕ ਮੂਹਰ ਨੂੰ ਆ ਥੋੜੀ।
HF 'ਚ ਜੇ ਮੈਂ ਗੱਲ ਕਰ ਲਾਂ, ਉਹਨਾਂ ਦੀ ਤੱਕ ਥੋੜੀ ਜਿਹੀ ਬਾਹਰ ਨੂੰ ਜ਼ਿਆਦਾ ਆਉਂਦੀ ਆ ਹਨਾ।
ਹਾਂਜੀ ਹਾਂਜੀ,
ਇਹਨਾਂ ਦੀ ਜੇ ਗੱਲ ਕਰ ਲਈਏ, ਜ਼ਿਆਦਾਤਰ ਗਾਵਾਂ ਦੀ ਜਿਹੜੀਆਂ ਕ੍ਰੋਸ ਦੇ ਵਿੱਚ ਆ ਗਈਆਂ ਥੋੜੀਆਂ ਬਹੁਤੀਆਂ, ਉਹਨਾਂ ਦੀ ਧੱਕ ਨਾ ਲੇਵੇ ਦੀ ਥੋੜੀ ਜਿਹੀ ਅੰਦਰ ਨੂੰ ਮਿਲੂਗੀ। ਲੈ ਲੈ ਚੱਲੋ ਐ ਨੂੰ। ਬੱਚੀ ਇਹ ਵੀ ਚੰਗੀ ਆ ਬਈ, ਤੁਰਦੀ ਇਹ ਵੀ ਐ ਨਾ ਉਹੀ ਭਲਵਾਨਾਂ ਵਾਲੀ ਤੋਰ ਹੈ। ਉਹ ਲੇਵੇ ਲੂਵੇ ਦੀਆਂ ਸਾਫ਼ ਨੇ ਸਾਰੀਆਂ ਬੱਚੀਆਂ ਬਾਈ ਦੀਆਂ। ਤੇ ਥਣ ਪੱਖੋਂ ਤਾਂ ਨਾ ਸੱਜਣੋ ਯਾਰ ਤੁਹਾਨੂੰ ਦੇਖਣ ਦੀ ਲੋੜ ਨਹੀਂ ਪੈਣੀ। ਥਣ ਥੁਣ ਵਾਲਾ ਤਾਂ ਬਾਈ ਨੇ ਮੇਰਾ ਵੀ ਯਾਰ ਮਨ ਖੁਸ਼ ਕਰਤਾ, ਥਣ ਐ ਲੈ ਕੇ ਆਇਆ ਬਾਈ ਦੂਰਾ ਟੌਪ ਦਾ। ਤਾਂ ਤਰਸਾ ਅਗਲੇ ਬੰਨਿਓ ਲੇਵਾ ਲੂਆ ਦਿਖਾ ਦੇ ਤੇ ਇਹਦਾ ਬੱਚਾ ਵੀ ਦਿਖਾ ਦੇ, ਕਿਉਂਕਿ ਤਾਜ਼ਾ ਬਿਲਕੁਲ ਨਾੜੂਆ ਬੱਚੇ ਦੇ ਨਾਲ ਹੀ ਆ। ਤੇ ਇੱਕ ਵਾਰੀ ਚੈੱਕ ਕਰਾ ਦੇ। ਇਹ ਵੀ ਕੈ ਦਿਨਾਂ ਦੀ ਸੂਈ ਦੱਸਿਆ ਲਾਡੀ?
ਇਹ ਦੂਜਾ ਦਿਨ ਆਈ ਇਹਨੂੰ ਵੀ।
ਅੱਛਾ, ਦੂਜਾ ਦਿਨ ਆ। ਦੁੱਧ ਕਿੰਨਾ ਕੁ ਪਾ ਦੂਗੀ?
10 ਕਿਲੋ, 10 ਕਿਲੋ ਬੋਲਾ ਹੈਗਾ, 12 ਕਿਲੋ ਪਲੂਣ ਨੇ ਕੱਢਿਆ।
ਅੱਛਾ
ਇੱਥੇ ਕਿਲੋ ਖੰਡ ਦੋ ਵਧਾਊਗੀ, ਕਿਲੋ ਖੰਡ ਤਾਂ ਜੀ।
ਹਾਂ, 10 ਕਿਲੋ ਹੁਣ ਰੈਡੀ ਆ।
10 ਕਿਲੋ ਐਨ ਰੈਡੀ ਆ। ਇਹ ਵੀ ਉਧਰ ਮਾਲਕਾਂ ਦੇ ਦਾਣੇ ਦੂਣੇ ਤੇ ਹੀ ਆ ਜੀ।
ਉਹ ਹੈਗੀ ਨਿੱਕੀ ਜਿਹੀ ਸੱਜਣੋ, ਪਰ ਜੇ ਮੈਂ ਇਹਦੀ ਗੱਲ ਕਰ ਲਾਂ ਨਾ, ਹੈਗੀ ਉੱਤੇ ਤੋਂ ਗੋਲ ਆ, ਪਿੱਠ ਪੁੜੇ ਦੀ ਐਨ ਬਣਾਵਟ ਬਨੂਵਟ। ਕੋਈ ਬਾਹਲੀਆਂ ਫਿੱਕੀਆਂ, ਜਿਵੇਂ ਆਪਾਂ ਗੱਲ ਕਰ ਲੈਂਦੇ ਬਾਹਲੀਆਂ ਫਿੱਕੀਆਂ ਨਹੀਂ ਹੈਗੀਆਂ। ਬੱਚੀ ਚੰਗੀ ਆ, ਹੈਗੀ ਨਿੱਕੀ ਜੀ ਆ। ਲੈ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ HF ਤੇ ਜਿਹੜੀ ਕੱਚੀ ਆ ਬਾਈ ਕੋਲੇ। ਲੈ ਇਹਨੂੰ ਖੋਲ ਕੇ ਬਾਹਰੇ ਕੱਢ ਲਓ ਜੀ। ਇਹਦਾ ਰੇਟ ਦੱਸ ਦਿਓ ਰੇਟ।
ਇਹਦਾ ਰੇਟ ਬਾਈ ਇਹਦਾ ਆਪਾਂ ਦੇ ਦਾਂਗੇ 35,000 ਦੀ।
ਓਏ ਇਹਦਾ ਨਿੱਕੀ ਜੀ ਆ, ਇਹਦਾ ਤਾਂ ਘੱਟ ਕਰਦੇ ਹੈ।
ਨਹੀਂ ਬਾਈ, ਤਾਈਓ ਘੱਟ ਹੀ ਕਰਿਆ 35,000।
ਛੋਟੀ ਦੀ ਮੰਗ ਜਾ ਯਾਰ, ਛੋਟੀ ਲਿਆ ਕਰ।
ਮੰਗ ਛੋਟੀ ਦੀ ਆ।
ਅੱਛਾ, ਅੰਮ੍ਰਿਤਸਰ ਦੇ ਥਾਂ ਘੱਟ ਆ ਮੈਂ ਕਹਿੰਦਾ ਹੈ।
ਹਾਂ, ਇੱਕ ਵੀਰ ਬਣੇ ਨਾ ਬੇਨਤੀ ਆ ਵੀਡੀਓ ਦੇ ਵਿੱਚ ਹਨਾ ਬਈ, ਗੁੱਸਾ ਨਾ ਕਰਿਓ ਕਿ ਸਾਨੂੰ ਵੀਡੀਓ ਨਹੀਂ ਪਾਈ, 4-5 ਦਿਨਾਂ ਬਾਅਦ ਡੰਗਰ ਮਿਲੇ ਨੇ ਅੱਜ।
ਹਾਂਜੀ ਠੀਕ ਆ ਗੱਲ।
ਹੁਣ ਬਈ ਨੰਬਰ ਇੰਨੇ ਆਉਂਦੇ ਆ, ਪਤਾ ਨਹੀਂ ਲੱਗਦਾ ਹੈਗਾ।
ਉਹ ਬਾਕੀ ਸੱਜਣੋ ਨਾ ਕੱਲੇ ਕੱਲੇ ਨੂੰ ਘੱਟੋ ਘੱਟ ਬਾਈ ਕੋਲੇ 100 ਕੁ ਫੋਨ ਰੋਜ਼ ਆਉਂਦਾ। 100 ਬੰਦੇ ਨੂੰ ਯਾਰ ਵੀਡੀਓ ਪਾਉਣੀ ਵੀ ਔਖੀ ਹੋ ਜਾਂਦੀ ਆ ਹਨਾ ਕੱਲੇ ਕੱਲੇ ਨੂੰ।
ਵੱਧ ਹੀ ਆਉਂਦਾ ਬਾਈ ਮਾ ਵੱਧ। ਹਾਂ ਜੀ ਹਾਂ,
ਹੁਣ ਕਈ ਸੱਜਣਾ ਦੇ ਮੈਨੂੰ ਵੀ ਫੋਨ ਆਉਂਦੇ ਨੇ ਵੀ ਯਾਰ ਗੁਰੀ ਸਾਨੂੰ ਗਾਵਾਂ ਤੂੰ ਫੋਨ ਕਰਕੇ ਪਹਿਲਾਂ ਦੱਸ ਦੀ, ਕਿਉਂਕਿ ਬਾਈ ਯਾਰ ਬਾਹਲੇ ਫੋਨ ਆ ਜਾਂਦੇ ਨੇ, ਇੰਨੇ ਨੰਬਰ ਮੈਥੋਂ ਵੀ ਸੇਵ ਨਹੀਂ ਹੁੰਦੇ ਯਾਰ, ਮੈਮਰੀ ਭਰ ਜਾਂਦੀ ਆ।
ਸਹੀ ਗੱਲ ਆ ਬਾਈ।
ਉਸੇ ਕਰਕੇ ਮੈਂ ਸੱਜਣਾ ਨੂੰ ਕਹਿਣਾ ਹੁੰਦਾ ਵੀ ਯਾਰ ਜਿਹੜੀ ਆਪਾਂ ਵੀਡੀਓ ਪਾਉਂਦੇ ਆ ਯਾਰ ਪਾਰਦਰਸ਼ੀ ਵੀਡੀਓ ਹੁੰਦੀ ਆ ਆਪਣੀ, ਕੋਈ ਝੋਲ ਨਹੀਂ ਹੁੰਦਾ ਆਪਣੀ ਵੀਡੀਓ 'ਚ, ਵੀ ਤੁਸੀਂ ਉੱਥੇ ਹੀ ਡੰਗਰ ਸਮਾਰ ਕੇ ਜੱਜਮੈਂਟ ਕਰਕੇ ਬਾਕੀ ਨੇੜੇ ਆ ਕੇ ਦੋ ਡੰਗ ਜ਼ਰੂਰ ਜਾਨਵਰ ਚੋ ਕੇ ਲੈ ਕੇ ਜਾਇਆ ਕਰੋ। ਉਹਦੀ ਕੀ ਡਿਟੇਲ ਹੈ ਜਿਹੜੀ ਉਹ ਖੜੀ ਆ, ਉਹ ਤੇ ਮਾਰ ਦੇ ਤਰਸ ਕੈਮਰਾ।
ਉਹ
ਉਹ ਖੜੀ ਆ ਕਪੈਨ ਜਿੱਡੀ ਬੱਚੀ।
ਇਹ ਬਾਈ HF ਚ ਆ ਗਈ।
ਇਹ ਆ ਗਈ HF, ਬੱਚੀ ਚੰਗੀ ਆ, ਲਾਣੇਦਾਰਾ ਤੋਰ ਦੇ ਖੋਲ ਕੇ ਇਹਨੂੰ ਵੀ।
ਹਾਂਜੀ,
ਇਹ ਵੀ ਮੈਂ ਕਹਿੰਦਾ ਹੁਣੇ ਆਈ ਆ ਇਸੇ ਲਾਟ 'ਚ ਹੀ।
ਹੁਣੇ ਹੀ ਆਈ ਆ ਇਹ, ਤਿੰਨੇ ਹੁਣੇ ਹੀ ਆਈਆਂ ਨੇ, ਉਹ ਰਾਤ ਆਈਆਂ ਸੀਗੀਆਂ।
ਤਾਂ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੀ, ਇਹਨੂੰ ਕਹਿੰਦੇ ਨੇ ਸਿਰਾ ਕੁਆਲਿਟੀ HF ਦੀ। ਇਹ ਆ ਗਈ ਬਾਈ ਸਿਰਾ ਕੁਆਲਿਟੀ, ਥੋੜੀ ਜੀ ਸਾਮ ਚੋਂ ਜ਼ਰੂਰ ਘੱਟ ਚੋਂ ਆਈ ਆ। ਇਹ ਹੈਗੀ ਆ ਮੇਰਾ ਖਿਆਲ ਆ 15-20 ਦਿਨਾਂ ਦੀ ਕੱਚੀ ਹੋਊਗੀ। ਥਣ ਥੁਣ ਦਾ ਇਹ ਵੀ ਸੱਜਣੋਂ ਸਿਰੇ ਵਾਲੀ ਬਣਾਊਗੀ ਬਾਈ, ਕਿਉਂਕਿ ਉਹਨਾਂ ਦੇ ਵਿੱਚ ਖੜੀ ਥੋੜੀ ਜਿਹੀ ਊਂ ਵੀ ਜ਼ਿਆਦਾ ਵੱਡੀ ਲੱਗੂਗੀ ਇਹ, ਕਿਉਂਕਿ ਜਰਸੀ ਦਾ ਕੱਦ ਥੋੜਾ ਜਿਹਾ ਛੋਟਾ ਹੁੰਦਾ, HF ਦਾ ਕੱਦ ਹੁੰਦਾ ਸੱਜਣੋਂ ਵੱਡਾ।
ਹੈਗੀ ਆ ਜੀ ਕੱਚੀ 20 ਦਿਨਾਂ ਦੀ।
ਬਾ ਇੱਥੇ ਤੋਂ ਘੁਮਾ ਲਓ ਜੀ, ਫੇਸ ਕੁਆਲਿਟੀ ਚੈੱਕ ਕਰਾ ਦੀ। ਬਾਕੀ ਉਹੀ ਗੱਲ ਆ ਬਈ, ਬੱਚੀ ਇਹ ਵੀ ਚੰਗੀ ਆ, ਹੈਗੀ ਘੋੜੀ ਵਰਗੀ ਆ। ਇਹ HF ਦੇ ਵਿੱਚ ਥੋੜੀ ਜਿਹੀ ਜ਼ਿਆਦਾ ਪਿਓਰ ਚ ਆ ਗਈ ਹੈ ਨਾ, ਕ੍ਰੋਸ ਚ ਥੋੜੀ ਜਿਹੀ ਘੱਟ ਆ, ਹੈਗੀ ਜ਼ਰੂਰ ਆ, ਪਰ ਇਹ ਚੰਗੀ ਆ ਸੱਜਣੋਂ, ਥਣ ਥਣੌੜ ਚੰਗਾ ਬਣਾਊਗੀ।
ਹਾਂਜੀ ਬਾਈ,
ਇਹ ਲਾਡੀ ਕਿੰਨੇ ਕੁ ਦਿਨ ਕੱਢਦੀ ਆ?
ਇਹ ਬਾਈ ਘੱਟੋ ਘੱਟ 15-20 ਦਿਨ ਲੈ ਜਾਊ ਬੱਚੀ।
ਅੱਛਾ, 15 ਤੋਂ 20 ਦਿਨਾਂ ਦੀ ਹਜੇ ਕੱਚੀ ਆ।
ਹਾਂਜੀ ਹਾਂਜੀ ਹਾਂਜੀ,
ਗੱਡੀ 'ਚ ਮਾਰ ਲਿਆਂਦੀਆਂ ਇਹਦੇ ਵੀ ਕਿਸ ਤਰ੍ਹਾਂ ਕੁਸਰਾਈਆਂ ਤੁਸੀਂ ਨੇ, ਮੈਂ ਕਹਿੰਦਾ ਲਿਆਉਣੇ ਮਾਲ ਲੱਦ ਕੇ ਇਕੱਠਾ।
ਦੂਰੋਂ ਆਉਂਦਾ ਜੀ ਮਾਲ, ਦੂਰੋਂ ਆਉਂਦਾ ਜੀ।
ਅੱਛਾ ਲੈ ਇੱਕ ਵਾਰੀ ਇੱਥੇ ਤੇ ਇਹਦੀ ਬਾਡੀ ਬੂਡੀ ਪਿੱਠ ਪੁੜੇ ਦੀ ਬਣਾਵਟ ਤਰਸ ਐਨ ਦਿਖਾ ਦੇ ਸਾਰੇ ਬੰਨਿਓ ਬਾਈ। ਇਹਦੇ ਤੁਸੀਂ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ, ਚੰਗੇ ਉੱਚੇ ਕੱਦ ਕਾਠ ਚ ਆ, ਵਧੀਆ ਢਾਂਚੇ ਦੀ ਆ। ਤੇ ਰੰਗ ਰੁੰਗ ਦੀ ਵੀ ਗੱਲ ਕਰ ਲੈਣਾ, ਰੰਗ ਰੁੰਗ ਵੀ ਸੱਜਣੋ ਇਹਦਾ ਚੰਗਾ ਵੱਛੀ ਦਾ। ਇਹਨੇ ਕਿਹੜਾ ਸੂਆ ਸੂਣਾ ਬਾਈ?
ਇਹਨੇ ਵੀ ਦੂਜਾ ਸੂਆ ਸੂਣਾ ਜੀ ਇਹਨੇ ਬਾਈ, ਆਪਾਂ ਲਿਆਉਣੀ ਪਹਿਲੇ ਦੂਜੇ ਬਾਸ।
ਅੱਛਾ, ਇਹਨੇ ਵੀ ਦੂਜਾ, ਉਹ ਉਹੀ ਤਾਂ ਨਹੀਂ ਦੂਜਾ ਆਖੀ ਜਾਂਦਾ। ਅੱਛਾ,
ਇਹਨੇ ਬਾਈ ਪਹਿਲੇ ਸੂਏ ਕੱਢਿਆ ਹੀ 16-17 ਕਿਲੋ ਦੁੱਧ।
16 17 ਐਤਕੀ ਕਿੰਨਾ ਪਾ ਦੂ
ਹਾਂਜੀ, ਇੱਕ ਤੇ ਬਾਈ 20 ਦੀ ਉਮੀਦ ਤਾਂ ਹੈਗੀ ਆ।
ਨਾ? 20 ਤਾਂ ਯਾਰ ਐਡੇ ਜਾਨਵਰ ਨੇ ਜੇ ਨਾ ਪਾਇਆ ਫਿਰ ਕੋਈ 20 ਪਾਉਂਦਾ ਵੀ ਨਹੀਂ।
ਹਾਂਜੀ ਹਾਂ,
ਨਹੀਂ ਬਾਹਲੇ ਸੱਜਣ ਦਾ ਯਾਰ ਐਡੀ ਬੱਚੀ ਦੇਖ ਕੇ ਤੁਸੀਂ ਅਕਸਰ ਵੀਡੀਓ ਦੇਖਦਾ ਲਾ ਕਹਿੰਦਾ ਯਾਰ ਇਹ 30 ਪਾ ਦੂਗੀ, 35 ਪਾ ਦੂਗੀ ਨਾ।
30 ਪਾ ਦੂ 35, ਆਪਣਾ ਉਹ ਕੰਮ ਨਹੀਂ ਹੈਗਾ ਜੀ।
ਬਾਈ ਨੇ ਜਾਣਕਾਰੀ ਬਿਲਕੁਲ ਸੱਜਣੋਂ ਜੈਨੂਅਨ ਦਿੱਤੇ ਵੀ 20 ਕਿਲੋ ਯਾਰ ਇਹ ਪਾ ਸਕਦੇ ਜੇ ਤੁਸੀਂ ਨੇੜੇ ਆ ਕੇ ਦੇਖੋਗੇ, ਬੱਚੀ ਚੰਗੀ ਆ।
ਹਾਂ, ਪਾ ਸਕਦੇ। ਹਾਂਜੀ,
ਤੇ ਇਹਦਾ ਰੇਟ ਫਿਰ
ਇਹਦਾ ਅੱਜ ਦਾ ਜਿਹੜਾ ਰੇਟ ਆ 45,000 ਆ ਜੀ।
ਅੱਜ ਦਾ 45 ਆ, ਮਾਨਤਾਨ 45 ਚੋਂ
ਹਾਜ਼ਰ ਕਰੀ ਤਾਂ ਇਹ 60-65 ਹਜ਼ਾਰ ਦੀ ਆ ਜੀ, ਤੇ ਮਾੜਾ ਮੋਟਾ ਕਰ ਦਾਂਗੇ ਜੀ, ਤੇਲ ਤੂਲ ਜੋਗਾ ਛੱਡ ਦਾਂਗੇ ਜੀ।
ਦੇ ਦਾਂਗੇ 40 ਦੀ, 40 ਦੀ ਦੇ ਦਾਂਗੇ।
ਨਹੀਂ, 40 ਦੀ, 43 ਦੀ ਦੇ ਦਾਂਗੇ।
ਹੋਰ ਕਿੰਨੇ ਦੀ ਫਿਰ? 43 ਦੀ।
ਹਾਂਜੀ, ਉਹ ਤਾਂ ਛੋੜ ਛੱਪਾ ਦਾ ਕਰਦੇ ਆ ਜੀ ਆਪਾਂ।
43 ਚੋਂ ਛੋਟ ਛੱਪਾ ਮਾਨਤਾਨ ਆਏਗੇ ਸੱਜਣ ਦਾ ਕਰ ਦਾਂਗੇ। ਲੈ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਬਾਹਰਲੇ ਪਾਸੇ ਬੰਨੀਆਂ ਹੋਈਆਂ ਨੇ, ਉਹਦੇ ਜਗ੍ਹਾ ਦਾ ਥੋੜਾ ਜਿਹਾ ਵਾਸ ਹਾਲ ਐਸੇ ਦੀ ਮਾਰਦੇ ਕੈਮਰਾ, ਆਹੀ ਬੱਚੀ ਦਿਖਾ ਦੇ। ਇਹ ਮੇਰਾ ਖਿਆਲ ਆ ਗਈ ਸਾਹੀਵਾਲ ਕ੍ਰਾਸ ਚ, ਤੇ ਵੀ ਇਹਦਾ ਥਣ ਥੁਣ ਅੱਗਿਓਂ ਦਿਖਾ ਦੇ, ਵੈਸੇ ਖੁੱਲੀ ਥੱਲਿਓਂ ਹੈ ਨਹੀਂ ਹਲੇ।
ਇਹ ਸਾਹੀਵਾਲ ਚ ਆ ਗਈ ਜੀ।
ਇਹ ਕਿੰਨੇ ਟਾਈਮ ਦੀ ਗੱਭਣਾ ਬਾਈ?
ਇਹ ਬਾਈ 7.5 ਮਹੀਨਿਆਂ ਦੀ ਗੱਭਣ ਆ ਜੀ, ਉੱਤੇ ਹੀ ਹੋ ਗਈ 7.5 ਤੋਂ।
ਅੱਛਾ, 7.5 ਤੋਂ ਉੱਤੇ ਆ। ਇਹ 9 ਪੂਰੇ ਕਰਕੇ ਸੂੰਦੀ ਆ ਬਾਈ?
ਹਾਂ ਬਾਈ, 9 ਪੂਰੇ ਕਰਕੇ।
ਅੱਛਾ, 9 ਪੂਰੇ ਕਰਕੇ ਸੂੰਦੀ ਆ। ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ। ਪਹਿਲੇ ਦਾ ਦੁੱਧ ਦਾ ਕੀ ਰਿਕਾਰਡ ਹੈ? ਤੋਰ ਦੋ ਜੀ ਐਨ।
ਇਹ ਬਾਈ ਆਪਾਂ ਵੀ ਕਹੀ ਜਾਈਏ 18 ਕਿਲੋ 20 ਕਿਲੋ, ਇਹ ਬਸ ਦੁੱਧ 10-12 ਕਿਲੋ ਹੀ ਦਿੰਦੀਆਂ ਨੇ।
ਹਾਂਜੀ, ਅੱਛਾ 10 11
ਦੁੱਧ ਹੁੰਦਾ ਪੂਰਾ ਵਧੀਆ ਇਹਨਾਂ ਦਾ।
ਵਾਹ ਵਾਹ, ਕਮਾ ਲਓ ਜੀ ਇੱਥੇ ਤੋਂ।
ਘੁਮਾ ਲਓ, ਘੁਮਾ ਲਓ। ਅੱਛਾ, 10-12 ਕਿਲੋ ਦੁੱਧ ਹੁੰਦਾ ਇਹ ਥੱਲੇ। ਇਹਦਾ ਰੇਟ?
ਰੇਟ ਬਾਈ ਇਹਦਾ ਅੱਜ ਦਾ ਹੈਗਾ ਵਾ 28,000 ਰੁਪਿਆ।
28,000।
ਹਾਂਜੀ,
ਸਾਹਮਣੇ ਪਊਗੀ ਡੂਢ ਮਹੀਨਾ।
ਸਾਂਭਣੀ ਪਊਗੀ, ਪਰ ਇਹ ਐ ਲਾ ਲਓ ਵੀ ਜਿਹਨੂੰ ਇਹਦੀ ਪਰਖ ਆ ਜੀ, ਉਹ ਤਾਂ ਇਹ 55 55,000 ਦੀਆਂ ਵੀ ਖਰੀਦਦੇ ਨੇ।
ਹਾਂਜੀ। ਅੱਛਾ, ਜਿਹੜੇ ਸੱਜਣਾ ਨੂੰ ਪਰਖਾ।
ਪਰਖ ਆ ਜੀ, ਪਰਖ ਜਿਹੜੇ ਸੱਜਣਾ ਨੂੰ ਇਹ ਇਹਦਾ
ਆਪਾਂ ਕਿੰਨੇ ਦੇ ਦਾਂਗੇ ਲਾਸਟ ਸਾਂਭ ਸੰਭਾਲ?
28 ਹੋਰ ਹਜ਼ਾਰ ਖੰਡ ਛੱਡ ਦਾਂਗੇ 28 ਚੋਂ।
ਲੱਤ ਲੁੱਤ ਤਾਂ ਨਹੀਂ ਮਾਰਦੀ?
ਨਾ ਨਾ ਬਾਈ, ਜਮਾਂ ਹੀ ਨਹੀਂ ਮਾਰਦੀਆਂ ਨਹੀਂ, ਪਰ ਵਿੱਚ ਸੀਲ ਵੀ ਬਹੁਤ ਹੁੰਦੀਆਂ ਨੇ।
ਸਾਹੀਵਾਲ ਮਾਰਦੀਆਂ ਨੇ ਕਹਿੰਦੇ। ਅੱਛਾ
ਇਹਦੇ ਦੁੱਧ ਨਾਲ ਨਾ, ਜਿਹੜੇ ਬਾਈਆਂ ਨੂੰ ਪਤਾ, ਇਹਦੇ ਦੁੱਧ ਨਾਲ ਦਵਾਈ ਵੀ ਲੈਂਦੇ ਆ ਲੋਕ, ਦੇਸੀ ਦਵਾਈਆਂ।
ਅੱਛਾ ਅੱਛਾ, ਉਹ ਹੋਰ ਵੀ ਕਰ ਦਾਂਗੇ ਮਾਨਤਾ ਨਾ।
ਇੰਨਾ ਇਹਦੇ ਤੱਤ ਆ ਦੁੱਧ 'ਚ। ਮੈਂ ਮਾੜਾ ਮੋਟਾ ਹੋਰ ਕਰਦਾ
ਆ ਬੱਚੀ ਦਾ ਕੀ ਸੀਨ ਵਾਲਾ, ਇਹਦੀ ਫੇਸ ਕੁਆਲਿਟੀ ਦਿਖਾ ਦੇ ਤਰਸ ਤੇਰਾ ਨੂੰ, ਇਹਦੀ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ। ਇਹ ਵੀ ਸੱਜਣੋਂ ਬੱਚੀ ਜਾਨ ਵਾਲੀ ਆ, ਇਹ ਵੀ ਤੋੜ ਦੋ ਜੀ ਖੋਲ ਕੇ।
ਇਹ ਮੈਨੂੰ ਲੱਗਦਾ ਬਾਈ ਦੰਦੋਂ ਕਹਿੰਦਾ ਦੰਦਾਂ 'ਚ ਹੀ ਆ ਇਹ, ਐਂਡ ਵਾਲਾ ਦੰਦ ਆਉਂਦਾ ਜੀ।
ਅੱਛਾ
ਇਹ ਪਲੂਣ ਹੀ ਆ ਬੱਚੀ।
ਅੱਛਾ, ਇਹ ਭਲੂਣ ਸੂਗੀ।
ਹਾਂਜੀ, ਪਲੂਣ ਸੂ ਗਈ।
ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹਨੂੰ 9 ਪੂਰੇ ਹੋ ਗਏ ਜੀ, ਹੁਣ ਤਾਂ ਉੱਤੇ ਹੀ ਜਾਂਦੇ ਆ ਜੀ ਇਹਦੇ ਦਿਨ।
ਅੱਛਾ ਅੱਛਾ, ਵੀ ਕੱਢ ਸਕਦੀ ਆ ਹਲੇ ਦਿਨ,
ਕੱਢੂਗੀ ਜੀ, ਕੱਢੂਗੀ ਹੱਲੇ
ਹਜੇ ਮੇਰਾ ਖਿਆਲ ਆ ਹਫ਼ਤੇ ਤੋਂ 10 ਦਿਨ ਕੱਢ ਦੂਗੀ ਹਨਾ।
10-12 ਦਿਨ ਤੱਕ ਕੱਢੂਗੀ ਜੀ।
ਤੇ ਇਹ ਸੱਜਣੋਂ ਪਹਿਲਣ ਸੂਗੀ ਬਾਈ, ਹਫ਼ਤੇ ਤੋਂ 10 ਦਿਨ ਤੱਕ ਲਾ ਕੇ ਕੱਢੂਗੀ। ਤੇ ਬਾਕੀ ਉੱਤੇ ਤੋਂ ਸਟਰਕਚਰ ਸਟਰਕਚਰ ਦਿਖਾ ਦੇ ਤਰਸੇ ਦਾ ਵੀ। ਬਾਕੀ ਸੱਜਣੋਂ ਬੱਚੀ ਹੈਗੀ ਆ ਬਈ ਜਾਨ ਵਾਲੀ, ਪੂਰੀ ਜਾਨ ਵਾਲੀ ਜਰਸੀ ਬੱਚੀ ਹੈ ਤੇ ਇਹਨੇ ਸੂਣਾ ਪਹਿਲੇ ਸੂਏ। ਇਹਦਾ ਰੇਟ ਬਾਈ?
ਇਹਦਾ ਰੇਟ ਹੈਗਾ ਜੀ 33,000। ਹਾਂ ਨਾ ਜੀ, ਵਿੱਚੋਂ ਛੋੜ ਕਰ ਦਾਂਗੇ 1000 ਖੰਡ, 1000 ਛੱਡ ਦਾਂਗੇ ਜੀ, ਛੱਡ ਦਾਂਗੇ 1000 ਖੰਡ।
ਹੋਰ ਦੱਸ ਦੇ, ਹੋਰ ਵੀ ਦੱਸ ਦੇ। ਹੈ 3000 ਨਹੀਂ ਛੱਡਦੇ
ਯਾਰ ਬਾਈ ਤੂੰ ਧੱਕਾ ਕਰ ਜਾਣਾ ਜਾਂ ਛੱਡ ਦਾਂਗੇ ਯਾਰ, ਹੋਰ ਦੱਸ
ਹੈਂ? ਉਹ ਛੱਡ ਦੇਣਗੇ, 30 ਦੀ ਦੇ ਦੇਣਗੇ, ਮਾਨਤਾਨ ਆਏ ਗਏ ਸੱਜਣ ਦਾ ਕਰ ਦੇਣਗੇ।
ਦਾਂਗੇ।
ਇਹਦਾ ਢਾਂਚਾ ਇੱਕ ਵਾਰੀ ਆਲੇ ਦਾਲਿਓ ਤਰਸ ਫੇਰ ਦਿਖਾ ਦੇ, ਕਿਉਂਕਿ ਇਹ ਬੱਚੀ ਨਾ ਸੱਜਣੋਂ ਕੋਈ ਬਾਹਲੀ ਲਿੱਸੀ ਜੀ ਨਹੀਂ ਹੈਗੀ ਬੱਚੀ। ਜੇ ਮੈਂ ਗੱਲ ਕਰ ਲਾਂ, ਜਾਨ ਵਾਲੀ ਬੱਚੀ ਆ, ਚੰਗੇ ਢਾਂਚੇ ਦੀ ਆ ਤੇ ਹੈਗੀ ਵੀ ਪੂਰੀ ਸਮੀ ਪਲੀ ਆ। ਫੇਸ ਕੁਆਲਿਟੀ ਚੈੱਕ ਕਰਾ ਦੇ, ਚੰਗੀ ਬੱਚੀ ਆ ਜਰਸੀਆਂ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਇਹਦੀ। ਤੇ ਬਾਕੀ ਥਣ ਥੁਣ ਦਾ ਉਹੀ ਗੱਲ ਆ ਵੀ ਚੋਬਰਾਂ ਨੇ ਐਤਕੀ ਕੰਡੇ ਹੀ ਕੱਢੇ ਪਏ ਨੇ, ਥਣ ਥੁਣ ਦਾ ਚੰਗੇ ਕੱਢੂਗੀ। ਤਾਂ ਆ ਜਾ ਉਰਾਂ ਲਿਆ ਹੁਣ, ਆਹ HF ਤੇ ਮਾਰਦਾ ਨੇ, ਇਹਦੇ ਤੇ ਮੇਰੀ ਨਜ਼ਰ ਸੀ।
ਹੁਣ ਜਿਹੜਾ ਜਾਊ ਖੰਨੇ ਮੰਡੀ ਤੇ 2000 ਲਿਖਾਈ ਪਊ, ਫਿਰ ਕਿਰਾਇਆ ਪਊ, ਇੱਥੇ ਕੋਈ ਲਿਖਾਈ ਨਹੀਂ, ਆਪਾਂ ਤਾਂ 2-2000 ਛੱਡ ਦਿੰਨੇ ਆ ਜੀ।
ਲੈ ਸੱਜਣੋ, ਇੱਥੋਂ ਲਿਖਾਈ ਲਖੂਈ ਦੀ ਮਾਫੀ ਵੀ ਮਿਲ ਜਾਂਦੀ ਹੁੰਦੀ ਐ। ਇਹਦਾ ਕਿਹੜਾ ਸੂਆ?
ਇਹ ਤੀਜੇ ਸੂਏ ਸੂੰਦੀ ਆ ਜੀ।
ਅੱਛਾ, ਇਹਦਾ ਫੇਸਬੁੱਕ ਚੈੱਕ ਕਰਾ ਦੇ।
ਹਾਂਜੀ,
ਤੀਜੇ ਸੂਏ ਇਹ ਸੂੰਦੀ ਆ। ਕਿੰਨੇ ਕੁ ਦਿਨ ਕੱਢਦੀ ਆ? ਖੋਲ ਕੇ ਤੋੜ ਦੋ ਜੀ ਐ ਨੂੰ ਇਹਨੂੰ ਵੀ।
ਇਹ ਇੱਕ ਹੈਗੀ ਆ 8 ਮਹੀਨਿਆਂ ਦੀ ਗੱਭਣ।
ਅੱਛਾ, ਇੱਕ ਮਹੀਨਾ ਪਿਆ ਇਹਦਾ।
ਹਾਂਜੀ ਹਾਂਜੀ, 1 ਮਹੀਨਾ ਹੈਗਾ ਇਹਦਾ।
ਅੱਛਾ, ਇਹਦਾ ਰਹਿੰਦਾ।
ਇਹ ਆਪਾਂ ਘਰੇ ਚੋਈ ਆ ਜੀ, ਗੱਭਣ ਲਿਆਂਦੀ ਸੀ, ਆਪਣੀ ਘਰੇਲੂ ਆ ਜੀ।
ਅੱਛਾ, ਆਪਣੀ ਘਰੇਲੂ ਸੀ। ਸੱਜਣੋ ਇਹਦਾ ਪਿਆ ਹਜੇ ਇੱਕ ਮਹੀਨਾ। ਇਹ ਪੈ ਜਾਂਦੀ ਆ HF cross ਚ ਇਹ ਵੀ। ਬਾ ਇੱਥੇ ਤੋਂ ਘੁਮਾ ਲਓ ਜੀ।
ਇਹ ਗਰਮੀ ਨਹੀਂ ਮੰਨਦੀ ਹੈਗੀ।
ਗਰਮੀ ਲੱਗੀ ਮੈਨੂੰ ਹੁਣ, ਗਰਮੀ ਲਾ ਲਾ ਕੇ ਆਪਾਂ ਨੇ ਸੈੱਟ ਕਰ ਲਿਆ ਇੱਧਰ ਆਪਣੇ ਵਾਲਿਆਂ ਨੇ।
ਨਹੀਂ, ਇਹ ਕਰੋਸ ਚ ਆ ਗਈ ਜੀ।
ਆਪਣਾ ਤਾਂ ਬਈ ਹੌਲੀ ਹੌਲੀ ਰੀਜਨਲ ਵੀ ਸੈੱਟ ਕਰ ਲਿਆ, ਇੱਧਰ ਤਾਂ ਫੇਰ ਵੀ ਕ੍ਰੋਸ ਚ ਆ ਗਈ।
ਹਾਂਜੀ।
ਤੇ ਬਾਕੀ ਬੱਚੀ ਸੱਜਣੋਂ ਜਾਨ ਵਾਲੀ ਆ, ਮੈਂ ਕਹਿੰਦਾ ਇੱਕ ਮਹੀਨਾ ਹਜੇ ਕੱਢਦੀ ਆ ਹਨਾ।
ਹਾਂਜੀ।
ਇਹਦਾ ਰੇਟ, ਦੁੱਧ ਕਿੰਨਾ ਕੁ ਕੱਢਿਆ ਇਹਨੇ ਆਪਣੇ ਕੋਲ?
ਦੁੱਧ ਬਈ ਆਪਾਂ ਲਿਆਂਦੀ ਸੀ ਗੱਬਣ 3 ਮਹੀਨਿਆਂ ਦੀ।
ਅੱਛਾ, 3 ਮਹੀਨਿਆਂ ਦੀ ਗੱਭਣ ਕਿੰਨਾ ਦੁੱਧ ਕੱਢਦੀ
ਗੱਬਣ ਇਹ ਆਪਾਂ 15 ਕਿਲੋ ਚੋਇਆ ਇਹਦੇ ਥੱਲੇ। ਹਾਂ, ਤਾਜੀ ਜਾਣੀ 16 17 ਕਿਲੋ ਕੱਢਦੀ ਆ, ਐਕਟੀ ਦਾ ਵੱਧ ਕੱਢੂਗੀ।
15 ਕਿਲੋ। ਉਹ 16 15 16 ਵੀ ਬਹੁਤ ਹੁੰਦਾ।
ਹਾਂ ਜੀ, ਐਕਟੀ ਦਾ ਵੱਧ ਕੱਢੂਗੀ ਜੀ।
ਅੱਛਾ, ਰੇਟ ਇਹਦਾ?
ਇਹਦਾ ਰੇਟ ਜੀ ਹੁਣ ਦਾ ਹੈਗਾ 40,000।
ਹੁਣ ਦਾ ਰੇਟ 40,000 ਆ।
ਹਾਂਜੀ,
ਕੱਲ ਦਾ ਰੇਟ ਜਦੋਂ ਲੈਣ ਆਉਣਗੇ?
ਕੱਲ ਦਾ ਉਹਦੇ 1000 2000 ਛੱਡ ਦਾਂਗੇ ਜੀ।
ਹੈਂ, ਕੱਲ ਦਾ ਰੇਟ ਦੱਸ ਦੇ।
1000 2000 ਛੱਡ ਦਾਂਗੇ, ਚਲੋ 37 ਦੀ ਦੇ ਦਾਂਗੇ।
ਕਿੰਨੇ ਕੁ ਦੀ ਦੇ ਦਾਂਗੇ? 35 ਦੀ ਦੇ ਦਾਂਗੇ। ਹੈ
ਚੱਲ ਲਾਣੇਦਾਰ ਨੇ ਕਹਿਤਾ ਦੇ ਦਾਂਗੇ ਜੀ। ਹੈਂ, ਦੇ ਦਾਂਗੇ, ਲਾਣੇਦਾਰ ਨੇ ਕਹਿਤਾ।
ਉਹ ਦੇ ਦਿਆ ਕਰ ਐ ਤਾਂ ਵਿੱਚ ਘੱਟ ਰੇਟ ਵਾਲੇ ਸੱਜਣ ਵੀ ਆ ਜਾਂਦੇ ਨੇ ਆਪਣੇ ਕੋਲੇ।
ਹਾਂਜੀ।
ਇਹ ਸੱਜਣੋ 35,000 ਦੀ ਮਿਲ ਜੂਗੀ। ਇਹਦਾ ਹਜੇ ਇੱਕ ਮਹੀਨਾ ਪਿਆ ਬਾਈ। ਹੋਰ ਦੱਸ ਦੇ ਕਿਹੜੀ ਰਹਿ ਗਈ ਹੁਣ।
ਹੋਰ ਬਾਈ ਆ ਇੱਧਰ ਰਹਿ ਗਈਆਂ ਝੋਟੀਆਂ।
ਆ ਜਾਓ ਦੋ ਸੱਜਣ, ਹੁਣ ਮੱਝਾਂ ਵੀ ਦਿਖਾ ਦਈਏ ਤੁਹਾਨੂੰ। ਮੱਝਾਂ ਰਹਿ ਗਈਆਂ ਬਾਈ ਕੋਲੇ ਦੋ। ਤਾਂ ਇਹਦੇ ਤੇ ਮਾਰਦੀ ਕੈਮਰਾ। ਆਹ ਜਾਨਵਰ ਤਾਂ ਬਾਹਲਾ ਵੱਡਾ ਬਾਈ, ਕੱਦ ਕਾਠ ਬਹੁਤ ਹੈ ਇਹਦਾ, ਅੱਖ ਅੱਖ ਜ਼ਰੂਰ ਆ, ਕੱਲੀ ਬਲੈਕ ਆ ਗਈ, ਉਹ ਨੀਲੀ ਦੀਆਂ ਨਿਸ਼ਾਨੀਆਂ ਜਾਂ ਕਰਦੀ ਆ ਕਵਰ। ਇਹਦਾ ਕਿਹੜਾ, ਇਹ ਕਿਹੜਾ ਸੂਆ ਸੂਆ ਜੀ?
ਇਹ ਦੂਜੇ ਸੂਏ ਆ ਜੀ।
ਲੱਗੀ ਆ ਦੂਜੇ ਹੁਣ ਲੱਗੀ ਆ
ਇਹ ਗੱਬਣ ਕਰਾਈ ਆ ਜੀ ਆਪਾਂ ਆਪ, ਹੁਣ ਇਹਨੂੰ ਹੋ ਗਈ 7-8 ਦਿਨ ਗੱਬਣ ਕਰਾਈ।
ਅੱਛਾ, 7-8 ਦਿਨਾਂ ਦੀ ਇਹ ਗੱਭਣ ਆ।
ਗੱਬਣ ਆ, ਬੋਹ ਦੇਤਾ ਜੀ ਇਹਨੇ। ਹਾਂਜੀ,
ਅੱਛਾ, ਉਹ ਤਾਂ ਸੱਜਣ ਖਾਲੀ ਮੰਨ ਲਈ ਚਾਹੇ ਆ, ਖਾਲੀ ਮੰਨ ਕੇ।
ਆਪਾਂ ਤਾਂ ਖਾਲੀ ਮੰਨ ਕੇ ਦੇਣੀ ਆ ਜੀ। ਹਾਂ,
ਸੂਈ ਨੂੰ ਕੈ ਮਹੀਨੇ ਹੋ ਗਏ ਇਹਨੂੰ?
ਹੁਣ ਜੀ ਘੱਟੋ ਘੱਟ 8-9
8 9 7-8 ਮਹੀਨੇ ਤਾਂ ਹੋ ਗਏ ਹੋਣੇ ਆ।
7-8 ਮਹੀਨੇ, 8 9।
7-8 ਮਹੀਨੇ ਤਾਂ ਹੋ ਗਏ ਸੂਈ।
ਦੁੱਧ ਕਿੰਨਾ ਰੈਡੀ ਆ ਹੁਣ ਇਹਦੇ ਥੱਲੇ?
ਦੁੱਧ ਇਹਦੇ ਥੱਲੇ 6.5 ਕਿਲੋ ਆਈ ਹੁਣ।
ਇਹਨੂੰ ਵੀ ਤੋਰ ਦੇ ਖੋਲ ਕੇ।
8 ਕਿਲੋ ਜੀ ਬੋਲਣਾ ਨਾ ਥੋੜਾ ਇੱਕ।
ਅੱਜ ਦਾ ਦੱਸਣਾ ਪਊਗਾ ਆਪਾਂ ਨੂੰ ਜਿੰਨਾ ਹਾਜ਼ਰ ਹੈ।
ਅੱਜ ਦਾ 6 6.5 ਕਿਲੋ ਐਨ ਹਾਜ਼ਰ ਆ ਜੀ।
ਅੱਛਾ, 6 6.5 ਕਿਲੋ ਹਾਜ਼ਰ ਆ।
ਹੈਗਾ ਜੀ, ਹੈਗਾ।
ਬੱਚਾ ਹੈਗਾ ਨਾਲ ਇਹਦੇ?
ਨਾ ਜੀ, ਬੱਚਾ ਨਹੀਂ ਹੈਗਾ।
ਮਿਲਦੀ ਕਿਵੇਂ ਆ ਫਿਰ?
ਮਿਲਦੀ ਤਾਂ ਇਹ ਟੀਕੇ ਤੇ ਆ, ਇੱਕ ਟਾਈਮ ਟੀਕੇ ਤੇ।
ਇੱਕ ਟਾਈਮ ਠੀਕ
ਮਾਲਕਾਂ ਦੇ ਘਰੋਂ ਤਾਂ ਆਪਾਂ ਦੋਨੇ ਟਾਈਮ ਚੋ ਕੇ ਲਿਆਂਦੀ ਆ ਬਿਨਾਂ ਟੀਕੇ ਤੋਂ, ਪਰ ਆਪਣੇ ਕੋਲੇ ਪਰਸੋਂ ਹੀ ਆਈ ਆ।
ਅੱਛਾ, ਨਾ ਉਹੀ ਗੱਲ ਆ ਸੱਜਣੋ, ਜਾਨਵਰ ਤਾਂ ਹੈਗਾ ਬਈ ਪੂਰਾ ਵੱਡਾ, ਕਿਉਂਕਿ ਸਾਂਭ ਵਾਲੇ ਸੱਜਣ ਕੋਲੇ ਜਾ ਕੇ ਚੈੱਕ ਕਰਾਊਗਾ, ਗੱਭਣ ਵੀ ਨਿਕਲ ਸਕਦੀ ਆ।
ਤੇ
ਬਾਈ ਇਹਨੂੰ ਇੱਥੇ ਤੂੰ ਘੁਮਾ ਲਿਓ ਜੀ। ਤੇ ਬਾਕੀ ਜੇ ਕੱਦ ਦੀ ਗੱਲ ਕਰ ਲੈਣਾ ਸੱਜਣੋ, ਕੱਦ ਕਾਠ ਇਹਦਾ ਵਧੀਆ ਬਾਈ, ਪੂਰੇ ਵੱਡੇ ਕੱਦ ਕਾਠ ਚ ਆ, ਬੱਲੀ ਆ ਤੇ ਪੈਰਾਂ ਤੇ ਵੀ ਬੱਲੀ ਆ, ਅੱਖਾਂ ਜ਼ਰੂਰ ਕਾਲੀਆਂ ਨੇ, ਉਦਾਂ ਨੀਲੀ ਦੀਆਂ ਤਕਰੀਬਨ ਤਕਰੀਬਨ ਨਿਸ਼ਾਨੀਆਂ ਕਵਰ ਕਰਦੀ ਆ ਝੋਟੀ। ਤੇ ਇਸ ਟਾਈਮ ਜੇ ਇਹਦੇ ਥੱਲੇ ਆਪਾਂ ਗੱਲ ਕਰ ਲਈਏ, 6.5 ਕਿਲੋ ਦੁੱਧ ਹਾਜ਼ਰ ਆ।
ਹੈਗਾ ਜੀ, ਹਾਜ਼ਰ ਆ ਜੀ।
ਇਹਦੇ ਕਿੰਨੇ ਰੁਪਏ ਲਵਾਂਗੇ?
ਇਹਦਾ ਜੀ ਲੈਣ ਦੇਣੀ ਦੱਸ ਦਈਏ ਫਿਰ।
ਲੈਣ ਦੇਣੀ ਦੱਸ ਦਿਆ ਕਰ ਮੇਰੇ ਕੋਲ ਤਾਂ।
ਇਹਦਾ 37,000 ਲਵਾਂਗੇ, 37,000।
37 ਚ ਹੋਰ ਵੀ ਮਾਨਤਾਨ ਕਿੰਨੀ ਕੁ ਹੋ ਜੂ?
ਨਹੀਂ ਬਸ ਹੋਰ ਹੀ ਹੋਊਗੀ 37 ਚੋਂ, ਬਸ 5-400 ਛੱਡ ਦਾਂਗੇ ਜੀ।
1000 ਤਾਂ ਛੱਡ ਦਿਆ ਕਰ।
ਚੱਲ 1000 ਛੱਡ ਦਾਂਗੇ ਬਾਈ।
ਲੈ ਸੱਜਣੋ, 1000 ਤੁਹਾਨੂੰ ਮੈਂ ਕਰਾਤੀ ਛੋਟ, ਇਹ ਮਿਲੂਗੀ 36,000 ਰੁਪਏ ਦੀ। ਹੋਰ ਕਿਹੜੀ ਮੱਝ ਆ ਗਾਂ?
ਇਹ ਤਾਜ਼ੀ ਆ ਜੀ, ਇਹ ਤਾਜ਼ੀ ਆ, ਮਗਰ ਕੱਟੀ ਆ ਜੀ।
ਉਹਦਾ ਕੀ ਸੀ? ਉਹਦਾ ਕੀ ਸੀ ਨਾ? ਅੱਛਾ, ਇਹ ਤਾਜੀ ਆ, ਇਹਦਾ ਸੂਆ ਕਿਹੜਾ?
ਇਹਦਾ ਸੂਆ ਹੈਗਾ ਜੀ ਚੌਥਾ।
ਅੱਛਾ, ਇਹਦਾ ਸੂਆ ਚੌਥਾ। ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ?
ਚੌਥਾ ਜੀ।
ਖੋਲ ਕੇ ਤੋਰ ਦੋ ਜੀ।
ਇਹਨੂੰ ਸੂਈ ਨੂੰ ਹੋ ਗਈ 15 ਦਿਨ।
15 ਦਿਨ ਦੀ ਸੂਈ ਆ।
ਹਾਂ ਜੀ, ਮਗਰ ਕੱਟੀ ਆ ਜੀ, ਇਹ ਵੀ ਰਾਤ ਹੀ ਆਈ ਆ।
ਬੱਚਾ ਕੀ ਆ ਨਾਲ?
ਉਹ ਮਾਰੀ।
ਅੱਛਾ, ਇਹਦੇ ਮਗਰ ਆ ਸਾਹਮਣੇ ਖੜੀ ਆ ਤਰਸ, ਕੱਟੀ ਤੇ ਵੀ ਕੈਮਰਾ ਮਾਰਦੀ ਇੱਕ ਵਾਰੀ। ਤਾਂ ਸੱਜਣੋ, ਇਹਦੇ ਮਗਰ ਹੈਗੀ ਆ ਕੱਟੀ, ਇਹਦਾ ਸੂਆ ਹੈਗਾ ਚੌਥਾ। ਦੁੱਧ ਕਿੰਨਾ ਕੁ ਹਾਜ਼ਰ ਆ ਇਸ ਟਾਈਮ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਹੈਗਾ ਜੀ 9-10 ਕਿਲੋ ਹੁਣ।
9 ਕਿਲੋ ਮੰਨ ਲੈ।
ਹਾਂ, ਇਹ ਆਈ ਆ ਸਵੇਰੇ 4 ਵਜੇ, ਸਾਰਾ ਮਾਲ ਸਵੇਰੇ ਸਾਜਰੇ ਹੀ ਆਇਆ।
9 ਕਿਲੋ ਚਵਾ ਦੇਗਾ ਦੋ ਡੰਗ ਜੇ ਕੋਈ ਸੱਜਣਾ ਦਾ।
ਚਬਾ ਦਾਂਗੇ, ਚਬਾ ਵੱਧ ਹੀ ਚਬਾ ਦਾਂਗੇ ਜੀ।
ਅੱਛਾ,
ਹਲੇ ਮਾੜਾ ਮੋਟਾ ਦਾ ਆ ਕੇ ਇੱਕ ਅੱਧਾ ਦਿਨ ਉਪਰਾ ਕਰਦਾ ਜੀ ਡੰਗਰ।
ਲੈ ਸੂਆ ਬਾਈ ਕਹਿੰਦਾ ਚੌਥਾ ਸੱਜਣੋ, ਬਾਕੀ ਤੁਹਾਡੀ ਆਪਦੀ ਸਮਝ ਆ, ਆਪਦੀ ਸਮਝਣਾ ਜੱਜਮੈਂਟ ਕਰ ਲਿਓ। ਇੱਕ ਅੱਧਾ ਵੱਧ ਘੱਟ ਵੀ ਹੋ ਜਾਣਾ, ਕਿਉਂਕਿ ਬਾਈ ਤਾਂ ਲੈ ਕੇ ਆਇਆ, ਇਹਦੇ ਕਿਹੜਾ ਘਰ ਦਾ ਜਾਨਵਰ ਆ।
ਇਹ ਤਾਂ ਹੈ ਬਾਈ।
ਲੈ 9 ਕਿਲੋ ਦੁੱਧ ਆ ਇਹਦੇ ਥੱਲੇ ਤਿਆਰ ਇਸ ਟਾਈਮ, ਤੇ ਮਗਰ ਇਹਦੇ ਹੈਗੀ ਆ ਸੱਜਣੋ ਕੱਟੀ। ਲੈ ਇਹਦਾ ਰੇਟ ਵੀ ਆਪਾਂ ਬਾਈ ਤੋਂ ਕਿਰਾਏ ਦਿੰਨੇ ਆ। ਲੈ ਸੱਜਣਾ, ਇਹਦਾ ਰੇਟ ਵੀ ਦੱਸ ਦੇ, ਇਹਦਾ ਕੀ ਰੇਟ ਆ?
ਇਹਦਾ ਰੇਟ ਹੈਗਾ ਬਾਈ 55,000।
55 ਚੋਂ ਮਾਨ ਤਾਨ ਕੋਈ
ਕਰ ਦਾਂਗੇ ਬਾਈ, 55 ਚੋਂ ਵੀ ਛੱਡ ਦਾਂਗੇ ਹੋਰ।
ਕਿੰਨਾ ਕੁ?
ਇੱਕੋ ਹੀ ਗੱਲ ਦੱਸ ਦਈਏ, ਫਿਕਸ ਇਹ ਦੇ ਦਾਂਗੇ ਆਪਾਂ 51,000 ਦੀ।
ਜਮੀ ਫਿਕਸ ਹੀ ਦੱਸ ਦੇ। 51,000 ਦੀ। ਲੈ ਸੱਜਣੋ, 9 ਕਿਲੋ ਦੁੱਧ ਵਾਲੀ ਮੱਝ ਤੁਹਾਨੂੰ ਇਸ ਬਾਈ ਕੋਲੋਂ ਮਿਲੂਗੀ ਸਿਰਫ 51,000 ਰੁਪਏ ਚ।
ਹਾਂਜੀ,
ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਯਾਰ, ਜਿਹੜੀ ਰੁੱਤ ਆ ਨਾ, ਰੁੱਤ ਥੋੜੀ ਜਿਹੀ ਕਸੂਤੀ ਚੱਲ ਰਹੀ ਆ, ਕਿਉਂਕਿ ਇਸ ਰੁੱਤ 'ਚ ਆਪਾਂ ਗੱਲ ਕਰ ਲਈਏ ਕੰਮ ਤੇਜ਼ ਹੋ ਜਾਂਦਾ, ਕਿਉਂਕਿ ਸੂਆ ਜਿਹੜਾ ਸੂਆ ਇਸ ਰੁੱਤ 'ਚ ਸੱਜਣੋਂ ਘੱਟ ਹੁੰਦਾ। ਲੈ ਲਾਡੀ ਸਾਹਿਬ, ਨੰਬਰ ਬੋਲ ਦੇ ਤੇਰਾ।
ਇੱਕ ਉਹ ਰਹਿ ਗਈ ਜੀ, ਉਹ ਵੀ ਪਾ ਦਈਏ, ਉਹ ਵੀ ਪਾ ਦਈਏ ਜੀ।
ਕਿਹੜੀ ਰਹਿ ਗਈ? ਇਹ ਵੀ ਖੋਲ ਲਿਆ। ਲੈ ਇਹਦਾ ਅੱਜ ਕਹਿੰਦੇ ਘਰ ਕਰਾਉਣਗੇ ਬਾਈ ਸਾਰਾ ਖਾਲੀ, ਕਹਿੰਦੇ ਆਹ ਵੀ ਪਾ ਦੇ ਜਿਹੜੀ ਰਹਿੰਦੀ ਆ।
ਇਹਨੂੰ ਵੱਧ ਪਾਣਾ,
ਓਏ ਇਦੋਂ ਬਾਅਦ ਤੁਸੀਂ ਐ ਨਾ ਕਹਿ ਦਿਓ ਵੀ ਉਹ ਵੀ ਪਾ ਦੇ ਜਿਹੜਾ ਚੇਲਾ ਆਪਣੇ।
ਇਹ ਤਾਂ ਬਾਈ ਇਹ ਚੋ ਕੇ ਨਾ, ਇਹ 2-3 ਮਹੀਨੇ ਚੋ ਕੇ ਫਿਰ ਇੰਨੇ ਦੀ ਵਿਕ ਜਾਣੀ ਆ।
ਇਹਨੂੰ ਵੱਧ ਪਾਣਾ ਸਾਲੇ ਉੱਪਰ ਲਾਈ ਮੈਂ।
ਅੱਛਾ, ਇਹਦਾ ਸੂਆ ਕਿਹੜਾ?
ਇਹ ਦੂਜੇ ਸੂਏ ਆ ਜੀ,
ਇਹ ਦੂਜੇ ਸੂਆ, ਕੱਦ ਕਾਠ ਸੱਜਣੋਂ ਇਹਦਾ ਵੀ ਚੰਗਾ
ਮਤਲਬ ਉਹਨਾਂ ਨੇ ਪਲੂਣ ਆਈ ਹੱਥ, ਇਹ ਪਹਿਲੇ ਸੂਏ ਹੀ ਆਈ
ਹੈ। ਉਹ ਇਹਦਾ ਦੂਜਿਆਂ 'ਚ ਹੀ ਪੈਂਦੀ ਆ।
ਲੱਗਦੀ, ਦੂਜੇ ਪਹਿਲੇ ਦੱਸਿਆ ਮਾਲਕਾਂ ਨੇ।
ਅੱਛਾ, ਇਹਦਾ ਸੂਈ ਸਾਈ ਦਾ ਕੀ ਸੀਨ ਹੈ?
ਇਹਦਾ ਉਹ ਖੜਾ ਹੀ ਕੱਟਾ ਹੈਗੀ ਆ, ਹੈਗੀ 3 ਕੁ ਮਹੀਨਿਆਂ ਦੀ ਸੂਈ ਹੋਈ,
ਅੱਛਾ, ਤਿੰਨਾਂ ਦੀ ਨਹੀਂ ਹੈਗੀ, ਹੋਊ ਤਾਂ ਚਾਰਾਂ ਪੰਜਾਂ ਦੀ ਹੈ।
ਤਾਂ ਵੱਧ ਹੋਊਗੀ ਜਾਣੀ। ਦੱਸ ਦੇ ਮਾਲਕ ਤਿੰਨਾਂ ਦੀ ਦੱਸਿਆ, ਬਾਕੀ ਬਈ ਤੇਰੇ ਕਹਿਣ ਵਾਂਗੂ ਆਪੋ ਆਪਣੀ ਸਮਝ ਆ।
ਹਾਂ, ਤੇ ਬਾਕੀ ਸੱਜਣੋ ਸਮਝ ਤੁਹਾਡੀ ਆਪਣੀ ਆ ਵੀ ਤਿੰਨਾਂ ਦੀ ਆ, ਚਾਰਾਂ ਦੀ ਆ, ਪੰਜਾਂ ਦੀ ਆ। ਦੁੱਧ ਕਿੰਨਾ ਰੈਡੀ ਆ ਇਹਦੇ ਥੱਲੇ ਹੁਣ?
ਦੁੱਧ ਇਹਦੇ ਥੱਲੇ ਹੈਗਾ 9 ਕਿਲੋ।
9 ਕਿਲੋ ਹਾਜ਼ਰ।
ਹਾਂਜੀ,
ਰੇਟ ਇਹਦਾ
ਰੇਟ ਇਹਦਾ ਹੈਗਾ ਜੀ 48,000,
ਜਮੀ ਲਾਸਟ ਤੇ ਦੱਸ ਦੇ ਲੈਣ ਦੇਣ ਵਾਲਾ ਹੈ।
ਲਾਸਟ 45, 45,000।
ਜਿੰਨਾ ਕੋਈ
ਹੋਰ ਵੀ ਛੱਡ ਦਾਂਗੇ 45 ਦਾ।
ਨਹੀਂ ਹੋਰ ਨਹੀਂ ਇਹ ਚੋਂ, ਇਹਦਾ ਘਰੇ ਚੋਲਾਂਗੇ।
ਅੱਛਾ ਅੱਛਾ, ਲੈ ਸੱਜਣਾ, 9 ਕਿਲੋ ਦੁੱਧ ਵਾਲੀ ਉਹ ਹੈਗੀ ਆ, ਥੋੜੀ ਜਿਹੀ ਬਾਖੜ ਆ, ਦੋਹਾਂ ਤਿੰਨਾਂ ਮੇਰਾ ਖਿਆਲ ਆ।
3004 ਦਾ ਤਾਂ ਕੱਟਾ ਮਗਰ, ਉਹ ਵੀ ਮਾਰਾ ਦੇ ਨਿਗਾਹ ਮੜੀ ਜੀ।
ਹਾਂ, ਹੋਊਗੀ ਸੱਜਣੋ ਤਕਰੀਬਨ ਤਕਰੀਬਨ 5 ਮਹੀਨੇ ਦੀ ਸੂਈ ਹੋਈ ਹੋਊਗੀ। ਬਾਕੀ ਨਾ ਤੁਸੀਂ, ਮੈਂ ਬੱਚਾ ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ, ਉਹਦੇ ਨਾਲ ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਉਹਦੇ ਥੱਲੇ ਵੀ 9 ਕਿਲੋ ਹਾਜ਼ਰ ਆ, ਤੇ ਜਿਹੜੀ ਨਾਲ ਦਿਖਾਈ ਆ ਉਹਦੇ ਥੱਲੇ ਵੀ 9 ਕਿਲੋ ਹਾਜ਼ਰ ਆ। ਉਹ ਮਿਲੂਗੀ ਲਾਸਟ ਵਾਲੀ। ਕਿੰਨਾ ਰੇਟ ਦੱਸਿਆ ਉਹਦਾ ਫਿਕਸ ਜਮੀ?
ਉਹਦਾ ਫਿਕਸ 45,000 ਆ ਜੀ।
45,000 ਚ ਛੋਟ ਛੱਪਾ ਕਰ ਦਾਂਗੇ,
ਹਾਂਜੀ, ਛੋੜ ਤਾਂ ਕਰਾਂ ਸੌਦੇ ਚੋਂ, ਛੋੜ ਤਾਂ ਜ਼ਰੂਰੀ ਆ ਬਾਈ, ਮਾਣ ਤਾਣ ਕਰ ਦਾਂਗੇ ਬਾਈ, ਕੋਈ ਗੱਲ।
ਮਾਨ ਤਾਨ ਕਰ ਦਾਂਗੇ। ਇਹ ਨੰਬਰ ਬੋਲ ਦੇ ਤੇਰਾ।
ਨੰਬਰ 98557 98122।
ਓਏ ਆ ਤਾਂ ਨਹੀਂ ਵੇਚਣਾ ਹੁਣ?
ਨਹੀਂ, ਇਹ ਨਹੀਂ ਵੇਚਣਾ, ਇਹ ਵੇਚਤਾ ਇਹ ਔਖਾ ਹੋ ਜੂ ਸਾਡਾ ਜੇ ਇਹ ਵੇਚਤਾ ਜੀ।
ਕਰ ਇਹ ਤੇ ਵੀ ਮਾਰਦੀ ਕੈਮਰਾ। ਓਏ ਆ ਖੜਾ ਹੈ, ਦੇਖ ਲਾ ਹੁਣ ਤਾਂ ਹਰੇ ਸਾਰੀ ਚੀਜ਼ ਦਿਖਾਤੀ ਜੇ ਇਹ ਹੈ ਨਾ ਮਹਾ ਸਾਰਾ ਘਰ ਵਿਹਲਾ ਕਰੀ ਜਾਣਾ, ਅੱਜ ਸਾਰੀਆਂ ਚੀਜ਼ਾਂ ਦਿਖਾਈ ਜਾਂਦਾ।
ਨਹੀਂ ਨਹੀਂ, ਇਹ ਤਾਂ ਕਰਮ ਵਾਲਾ ਸਾਡਾ ਰੱਖਿਆ ਸ਼ੌਂਕ ਨੂੰ। ਨਹੀਂ, ਇਹਦਾ ਸ਼ੌਂਕ ਨੂੰ ਰੱਖਿਆ ਹੋਇਆ ਜੀ ਸਾਡਾ ਇੱਕ।
ਅੱਛਾ ਨਾ ਨਾ ਬੰਦਾ ਤੇਰਾ ਸ਼ੌਕੀਨ ਆ ਪੂਰੀ, ਨੱਤੀਆਂ ਨੁੱਤੀਆਂ ਰੱਖਦਾ ਕੰਨਾਂ 'ਚ ਪਾ ਦਈਏ ਵੀ।
ਹਾਂਜੀ, ਨੱਤੀ ਚੈਨ ਚੂਨ ਪਾਈ ਹੋਈ ਆ ਜੀ ਇਹਦੇ ਪੂਰੀ।
ਓਏ ਇਹਨੂੰ ਮੈਂ ਇੱਕ ਸਕੀਮ ਹੋਰ ਵੀ ਦੱਸੀ ਤੀ, ਉਰੇ ਆ ਉਰੇ ਆ ਉਰੇ ਆ।
ਹਾਂਜੀ
ਮੈਂ ਇੱਕ ਸਕੀਮ ਹੋਰ ਵੀ ਦੱਸੀ ਤੀ, ਇਹ ਲਾਣੇਦਾਰ ਕਹਿੰਦਾ ਫੋਨ ਆਉਂਦੇ ਆ ਬਾਹਲੇ। ਮੈਂ ਇਹਨੂੰ ਆਖਿਆ, ਮੈਂ ਤੂੰ ਫੋਨ ਸੁਣ ਲਿਆ ਕਰ ਜਦੋਂ ਵਿਹਲਾ ਹੁੰਦਾ, 2 ਰੁਪਏ ਇੱਕ ਫੋਨ ਦੇ ਲੈ ਲਿਆ ਕਰ।
ਹਾਂਜੀ,
ਆਥਣ ਤੱਕ ਮੈਂ ਤੇਰਾ 400 ਬਣ ਜਾ ਕਰੂ, 200 ਫੋਨ ਆਥਣ ਨੂੰ ਖੜਕ ਜਾਂਦਾ ਨਾ,
ਉਹ ਇਹਦਾ ਬੋਲ ਬਾਹਲਾ ਕੱਬਾ, ਡਰਾ ਦਿੰਦਾ ਗਾਹਕ, ਗਾਹਕ ਭਜਾ ਦੂ ਇਹ।
ਗਾਹਕ ਭਜਾ ਦੂ। ਐ ਨਾ ਕਰਿਆ ਕਰ ਚੰਗਾ ਨਾ। ਬਾਕੀ ਸੱਜਣੋਂ ਜਿਹੜਾ ਨਾ ਸੱਜਣ ਉਰੇ ਜਾਨਵਰ ਲੈਣ ਆਉਂਦਾ ਹੁੰਦਾ ਯਾਰ, ਕਿਉਂਕਿ ਕੋਈ ਫਰਕ ਨਹੀਂ ਪੈਂਦਾ। ਜਿਵੇਂ ਅਸੀਂ ਪ੍ਰਦੀਪ ਬਾਈ ਦੇ ਨਾ ਲੋਹਾ ਖੇੜੇ ਦੀ ਵੀਡੀਓ ਬਣਾਉਂਦੇ ਹੁੰਦੇ, ਉਹਦੇ ਕੋਲ ਵੀ ਯਾਰ ਕੰਮੇ ਰੱਖੇ ਹੋਏ ਤੇ, ਕਿਉਂਕਿ ਉਹ ਵੀ ਸ਼ਿੱਦਤ ਨਾਲ ਕੰਮ ਕਰਦੇ ਤੇ ਹਰੇਕ ਬੰਦਾ ਜਦੋਂ ਲੱਖ ਡੂਢ ਲੱਖ ਜਾਨਵਰ ਤੇ ਲਾਉਂਦਾ, ਉਹਨਾਂ ਨੂੰ ਵੀ 150 ਦੇ ਜਾਂਦਾ ਸੀ। ਇਹ ਤਾਂ ਬੀਹਾਂ ਬੂਹਾਂ 'ਚ ਹੀ ਖੁਸ਼ ਹੋ ਜਾ ਕਰੂ। ਇਹ ਸੱਜਣਾ ਵੀ ਯਾਰ ਮਾਨ ਤਾਨ ਕਰਿਆ ਕਰੋ, ਇਹਦੇ ਵਾਲੇ 20 ਦੇ ਨੋਟ ਨਾਲ ਯਾਰ ਫਰਕ ਪੈਂਦਾ ਨਹੀਂ ਹਨਾ।
ਇਹ ਤਾਂ ਬਿਸਕੁਟਾਂ ਦੀ ਡੱਬੀ ਨਾਲ ਖੁਸ਼ ਹੋ ਜਾਂਦਾ।
ਨਾ ਬੰਦਾ ਘੈਂਟ ਆ ਬਾਈ, ਕੰਮ ਕਾਰ ਐਨ ਕਰਦਾ ਪੂਰਾ, ਛੁਰੀ ਆ ਛੁਰੀ।
ਹਾਂ,
ਮੈਂ ਜਦੋਂ ਆ ਕੇ ਦੇਖਦਾ ਲੱਗਿਆ ਹੁੰਦਾ। ਕਿਹੜਾ ਪਿੰਡ ਆ ਤੇਰਾ?
ਆਂਡਲੂ ਜੀ।
ਹੈ?
ਆਂਡਲੂ।
ਉਹ ਪਿੰਡ ਦਾ ਨਾਂ ਬੜਾ ਕੱਬਾ ਯਾਰ। ਪੜਦਾ ਪੁੜਦਾ ਨਹੀਂ ਫਿਰ?
ਨਾ।
ਹੈ ਉਰੀ ਲੱਗ ਗਿਆ ਆ ਕੇ।
ਹਾਂ, ਪੂਰਾ ਲੱਗਦਾ।
ਜੀ ਲੱਗਦਾ ਤੇਰਾ ਜਾਨਵਰਾਂ ਨਾਲ? ਅੱਛਾ
ਇਹ ਰਾਤ ਨਾਲ ਗਿਆ ਬਾਈ ਲੈਣ ਜਾਨਵਰ।
ਅੱਛਾ, ਨਾਲ ਵੀ ਜਾਂਦਾ, ਉਹ ਘਰ ਦੇ ਮੈਂਬਰਾਂ ਵਾਂਗੂ ਰਹਿੰਦਾ।
ਹਾਂ, ਰਾਤ ਰਾਤ ਇਹ ਢਾਬੇ ਦੀਆਂ ਰੋਟੀਆਂ ਖਾ ਕੇ ਆਇਆ ਫਿਰ ਤੰਦੂਰੀ।
ਅੱਛਾ, ਫਿਰ ਇਹ ਭੱਜ ਨਾ ਜਾਵੇ ਕਿਤੇ ਢਾਬੇ ਦੀ ਲੱਗ ਜੇ ਜਾ ਕੇ। ਲੈ ਬਾਕੀ ਸੱਜਣੋ ਵੀਡੀਓ ਹੋ ਜੂਗੀ ਲੰਬੀ, ਫਿਰ ਇੱਥੇ ਹੀ ਕਰਦੇ ਹਾਂ ਸਮਾਪਤ। ਅੱਜ ਦੀ ਵੀਡੀਓ ਆਪਾਂ ਬਣਾਈ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਾਕੀ ਇਹ ਸੱਜਣ ਦੇ ਘਰੋਂ ਵੀਡੀਓ ਤਕਰੀਬਨ ਤਕਰੀਬਨ ਆਪਣੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਬਾਕੀ ਜੇ ਗੱਲ ਕਰ ਲੈਣਾ, ਇਹ ਸੱਜਣ ਦੇ ਭਾਅ ਵੀ ਸੱਜਣੋਂ ਰੁੱਤ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੁੰਦੇ ਨੇ। ਤੇ ਇਹਨਾਂ ਚੋਂ ਜਿੰਨੇ ਜਾਨਵਰ ਤੁਹਾਨੂੰ ਅੱਜ ਮੈਂ ਦਿਖਾਏ ਨੇ, ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਨੇੜੇ ਆ ਕੇ ਤਸੱਲੀ ਕਰਕੇ, ਜਿਹੜਾ ਸੂਇਆ ਉਹਨੂੰ ਦੋ ਡੰਗ ਚੋ ਕੇ, ਤੇ ਜਿਹੜਾ ਗੱਭਣ ਆ ਉਹਨੂੰ ਚੇਪਾ ਲਾ ਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।